ਪਹਿਲਾਂ ਪੰਜ ਪਿਆਰੇ ਇਹ ਵੀ ਕਹਿੰਦੇ ਹੁੰਦੇ ਸੀ 1947 ਤੋਂ ਪਹਿਲਾਂ ਕਿ ਜਿਹਨੇ ਅੰਮ੍ਰਿਤ ਛਕਣਾ ਉਹ ਪੂਰਨ ਗੁਰਸਿੱਖ ਤੋਂ ਛਕੇ। ਹੁਣ ਤਾਂ ਉਹ ਨਚਾਰ ਜਾਂ ਦਿੱਲੀ ਆ ਵੇਖਣ ਦਾ ਵੀਡੀਓ ਇੱਕ ਦਿਨ ਆਉਂਦਾ ਹੀ ਸੀ, ਆ ਗੋਂਦਲੀਏ ਵਿਖਾਉਂਦਿਆ ਸੀ ਕਿ ਉਹ ਨੱਚਣ ਜੇ ਵਾਲਾ ਉਹਨੇ ਗਾਤਰਾ ਪਾਇਆ ਵਾ, ਅੱਜ ਹੀ ਦਿਨੇ ਅੱਜ ਹੀ ਵਿਖਾਉਂਦਿਆ ਉਹਨੇ ਗਾਤਰਾ ਪਾਇਆ ਵਾ ਤੇ ਨੱਚਣ ਦਿਆ, ਤੇ ਇੱਕ ਦਿਨ ਪੰਜਾਂ ਪਿਆਰਿਆਂ 'ਚ ਖਲੋਤਾ ਕਿਰਪਾਨ ਫੜ ਕੇ ਇਹੋ ਜਿਹੇ ਨੂੰ ਡਾਂਗ ਨਹੀਂ ਫੇਰੀ ਜਾਂਦੀ।
ਅੱਛਾ।
ਉਹਦੇ ਰਣਜੀਤ ਨੇ ਕਿਹਾ ਮੇਰਾ ਪਰਿਵਾਰ ਮਰਦਾ ਮਰੇ, ਮੇਰੀ ਕੁੱਲ ਗਰਕ ਹੁੰਦੀ ਹੋਵੇ, ਪਰ ਗੁਰੂ ਗੋਬਿੰਦ ਸਿੰਘ ਦਾ ਤਖਤ ਬਣਨਾ ਚਾਹੀਦਾ। ਲਾਹੌਰ ਤੋਂ ਨਾਨਕ ਸ਼ਾਹੀ ਇੱਟਾਂ ਗਈਆਂ, ਪਰ ਉਹ ਕਹਿੰਦਾ ਸੀ ਨਹੀਂ, ਇੱਥੋਂ ਸੋਨੇ ਦੀ ਇੱਟ ਜਾਵੇ, ਸਾਰਾ ਤਖਤ ਸੋਨੇ ਨਾਲ ਬਣੇ। ਪਰ ਉਹ ਕਹਿੰਦਾ ਮਹਾਰਾਜ ਹੁਕਮ ਕਰ ਗਿਆ, ਨਾਨਕ ਸ਼ਾਹੀ ਇੱਟ ਲੈ ਕੇ ਗਿਆ ਲਾਹੌਰ ਤੋਂ ਤੇ ਜਾ ਕੇ ਤਖਤ ਸਾਹਿਬ ਬਣਿਆ।
ਹੂੰ।
ਸੰਤ ਕਰਤਾਰ ਸਿੰਘ ਕਹਿਣ ਲੱਗੇ ਅਸੀਂ ਬੀਬਾ ਇੰਦਰਾ ਨੂੰ ਬੇਨਤੀ ਕਰਦੇ ਹਾਂ। ਸੰਤ ਕਰਤਾਰ ਸਿੰਘ ਭਿੰਡਰਾਂ ਵਾਲੇ ਮਹਾਂਪੁਰਖ, ਇੰਦਰਾ ਗਾਂਧੀ ਬੋਲੀ ਕਿ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਸਾਡੇ ਲਈ ਸੀਸ ਦਿੱਤਾ।
ਹਾਂਜੀ। ਹਾਂਜੀ।
ਤੇ ਫਿਰ ਸੰਤ ਕਰਤਾਰ ਸਿੰਘ ਜੀ ਮਾਈਕ ਫੜ ਕੇ ਬੋਲੇ, ਕਹਿੰਦੇ ਬੀਬਾ ਇੰਦਰਾ ਤੂੰ ਮਹਾਰਾਜ ਦਾ ਕਿਵੇਂ ਧੰਨਵਾਦ ਕਰ ਸਕਦੀ ਹੈ? ਦੁਨੀਆ ਦੇ ਕੁੱਲ ਹਿੰਦੂ ਜਿੱਥੇ ਜਿੱਥੇ ਵੱਸਦੇ ਆ, ਪਹਿਲੀ ਗੱਲ ਤਾਂ ਇਹ ਸਿਰ ਤੇ ਵਾਲ ਰਹਿਣ ਨਹੀਂ ਦਿੰਦੇ ਜੇ ਕਿਸੇ ਦਾ ਹੋਵੇ।
ਹਾਂ।
ਦੁਨੀਆ ਦੇ ਕੁੱਲ ਹਿੰਦੂ ਜਿੱਥੇ, ਇਕੱਲੇ ਭਾਰਤ ਨਹੀਂ ਜਿੱਥੇ ਵੀ ਹਿੰਦੂ ਰਹਿੰਦਾ, ਉਹ ਕੱਲਾ ਕੱਲਾ ਸਰੀਰ ਤੋਂ ਸਿਰ ਤੋਂ ਲੈ ਕੇ ਪੈਰ ਦੇ ਅੰਗੂਠੇ ਤਾਈਂ ਆਪਦਾ ਵਾਲ ਗਿਣ ਲੇ।
ਹਾਂਜੀ।
ਜਿੰਨੇ ਉਹਦੇ ਵਾਲ ਆ ਨਾ ਸਰੀਰ ਦੇ ਉੱਤੇ, ਕੱਲਾ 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 ਰੋਮ ਸਿਰ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ, ਇੰਨੇ ਵੀ ਸਿਰ ਵੱਢ ਕੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਦੇ ਦੇਣ ਤੇ ਦੇਣ ਨਹੀਂ ਦੇ ਸਕਦੇ ਮਹਾਰਾਜ ਦਾ।
ਹਾਂਜੀ। ਹਾਂਜੀ। ਵਾਹ।
ਕਰ ਵੀ ਲਿਆ ਤੇ ਕਰਨ ਵੀ ਦਏ ਤੇ ਕਰਾਂਗੇ ਵੀ, ਰਾਜ ਕੀਤਾ ਵੀ ਆ, ਕਰਨ ਵੀ ਦਏ ਆ ਤੇ ਕਰਾਂਗੇ ਵੀ।
ਹੂੰ। ਕਿਉਂ ਮੈਨੂੰ ਦੱਸਿਓ।
ਸੁਣੋ ਆਨੰਦ ਲਾਲ ਇਹ ਸਾਜ, ਪ੍ਰਗਟ ਕਰੂੰਗਾ ਆਪਣਾ ਰਾਜ। ਦੱਸ ਰਹੇ ਖੁਸ਼ੇ ਜਾਣ ਕੇ ਆਨੰਦ ਚ ਮਹਾਰਾਜ।
ਕਿਹੜਾ ਰਾਜ ਦੀ ਗੱਲ ਕਰਦੇ ਮਹਾਰਾਜ?
ਰਾਜ ਖਾਲਸੇ ਦਾ ਰਾਜ ਉਹਦੇ ਅਸਤਲੋ ਹਮੀ ਹੈ ਅਵਰ ਨਾ ਰਹਿਸੀ ਕੋਈ। ਇਹ ਰਾਜ ਨੀਲੇ ਬਾਣੇ ਵਾਲਿਆਂ ਦਾ ਰਾਜ ਆਉਣਾ ਸਾਡੇ ਸਾਹਮਣੇ ਅਜੇ ਆਏ।
ਹੂੰ।
ਜਿੱਦਾਂ ਸੂਰਜ ਦੇ ਵੇਖ ਕੇ ਕੋਈ ਤੇਜ਼ ਨਹੀਂ ਚੱਲ ਸਕਦਾ ਸੂਰਜ ਦਾ, ਭਾਵੇਂ 100 ਐਨਕਾਂ ਲਾ ਲੇ ਕੋਈ, ਉਹਦੇ ਲਈ ਵੇਖ ਕੇ ਅੱਖਾਂ 'ਚ ਅੱਖਾਂ ਪਾ ਲੂ ਕੋਈ ਸੂਰਜ ਦੀਆਂ?
ਜੀ। ਨਹੀਂ।
ਇਦਾਂ ਇਹ ਬਾਣੇ ਵਾਲੇ ਦੀਆਂ ਅੱਖਾਂ 'ਚ ਅੱਖਾਂ ਨਹੀਂ ਕੋਈ ਪਾ ਸਕਦਾ, ਬਾਣੇ ਵਾਲਾ ਹੋਵੇ ਪੂਰਾ ਜਤੀ ਸਤੀ। ਇੱਥੇ ਰਗੜੇ ਲੱਗਦੇ ਉੱਥੇ ਉਸ ਸਮੇਂ ਦਾ ਵੀ ਅਜੇ ਪਿਆ ਸੁਨਹਿਰਾ ਸਲੋਤਰ, ਉਹ ਥੱਲੇ ਧਰਤੀ ਦੇ ਉਦਾਂ ਹੀ ਰੱਖਿਆ ਵਾ, ਕੱਢਿਆ ਨਹੀਂ ਆ।
ਅੱਛਾ ਜੀ। ਅੱਛਾ ਜੀ।
ਥੱਲੇ ਧਰਤੀ ਦੇ ਭੋਰਾ ਬਣਿਆ, ਉਹਦੇ ਥੱਲੇ ਉਦਾਂ ਹੀ ਮਹਾਰਾਜ ਦਾ ਸੁਨਹਿਰਾ ਪਿਆ ਸਲੋਤਰ ਪਿਆ ਵਾ। ਮੱਟੀਆਂ ਪਈਆਂ ਵਾ, ਜਿਹੜੀਆਂ ਮੱਟੀਆਂ ਦੇ ਵਿੱਚ ਪਹਿਲਾਂ ਰਸਤ ਰੱਖਦੇ ਸੀ ਸਿੰਘ। ਗੁਰੂ ਨਾਨਕ ਸਾਹਿਬ ਨੇ ਕਿਹਾ ਜਿੱਥੇ ਸਾਡੀ ਬਾਣੀ ਉਹ ਉੱਥੇ ਤੇਰਾ ਵਸ ਚੱਲਣਾ ਹੀ ਨਹੀਂ, ਤੇ ਉੱਥੇ ਜਮਦੂਤ ਕਿੱਦਾਂ ਆ ਜਾਣਗੇ? ਇਹ ਤਾਂ ਸ਼ਹੀਦਾਂ ਦੀ ਫੌਜ ਕਾਲ ਦੇ ਪਹਿਰੇ ਤੇ ਸ਼ਹੀਦਾਂ ਤੋਂ ਪੁੱਛ ਕੇ ਆਉਂਦੇ ਜਮਦੂਤ ਵੀ ਧਰਤੀ ਤੇ ਇਹਨੂੰ ਲੈ ਆਈਏ ਤੇ ਨਾ ਲੈ ਕੇ ਆਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਦਲ ਪੰਥ ਨੇ ਜਿਹੜੇ ਉਤਾਰੇ ਕੀਤੇ ਹੋਏ ਆ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ, ਤੇ ਇਸ ਟਾਈਮ ਤੇ ਅਨੰਦਪੁਰ ਸਾਹਿਬ ਬੈਠੇ ਆ। ਸ਼ਹੀਦੀ ਸ਼ਤਾਬਦੀ ਜਿਹੜੀ ਆ ਨੌਵੇਂ ਪਾਤਸ਼ਾਹ ਜੀ ਦੀ ਮਨਾਈ ਜਾ ਰਹੀ ਹੈ, ਤੇ ਨਾਲ ਸਾਡੇ ਅੱਜ ਬੈਠੇ ਨੇ ਗਿਆਨੀ ਜੰਗ ਸਿੰਘ ਜੀ। ਮੈਂ ਕਿਹਾ ਚੱਲ 2 ਮਿੰਟ ਇਹਨਾਂ ਨਾਲ ਵਿਚਾਰਾਂ ਕਰ ਲਈਏ ਕੁਛ। ਹੋਰ ਗਿਆਨੀ ਜੀ, ਚੜ੍ਹਦੀ ਕਲਾ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਦਇਆ ਸ਼ਹੀਦਾਂ ਦੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਯੋਧਿਆ ਵਾਹਿਗੁਰੂ।
ਹੋਰ ਸੁਣਾਓ, ਠੀਕ ਠਾਕ ਹੈ ਜੀ? ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਦਇਆ ਸ਼ਹੀਦਾਂ ਦੀ, ਤੁਸੀਂ ਸੁਣਾਓ?
ਵਾਹ, ਠੀਕ ਹੈ ਜੀ।
ਵਾਹ।
ਕਿੱਧਰ ਲਾਏ ਪਹਿਰੇ ਅੱਜ?
ਪਹਿਰੇ ਏਦਾਂ ਨੰਦੋ ਨੰਦ ਤੇ ਮਲੇਰਕੋਟਲੇ ਹੁਣੇ ਕਥਾ ਕਰਕੇ ਆਏ ਆ, ਤੇ ਆਣ ਕੇ ਆ ਗੋਂਦ ਵਾਲੀ ਆ ਆਪਣਾ ਸਿੰਘ।
ਅੱਛਾ ਜੀ। ਹਾਂਜੀ। ਹਾਂ, ਇਹਨਾਂ ਕੋਲ ਡੇਰੇ
ਇਹ ਜਦੋਂ ਅਸੀਂ ਨਿੱਕੇ ਨਿੱਕੇ ਕਥਾ ਨਵੀਂ ਨਵੀਂ ਸ਼ੁਰੂ ਕਰਨੀ ਸਿੱਖੀ ਨਾ, ਉਦੋਂ ਦੇ ਸਾਡੇ ਨਾਲ ਦੇ ਆ।
ਅੱਛਾ ਜੀ।
ਤੇ ਇਹਨਾਂ ਨੂੰ 10-15 ਸਾਲ ਹੋ ਗਏ ਸੇਵਾ ਕਰਦਿਆਂ ਨੂੰ ਪੰਥ ਦੇ ਵਿੱਚ।
ਵਾਹ ਜੀ ਵਾਹ, ਕਿਆ ਬਾਤ ਹੈ।
ਕੋਈ ਨਿੱਕੀ ਮੋਟੀ ਗੱਲ ਥੋੜੀ ਆ, ਐਵੇਂ ਥੋੜੀ ਕਹਿੰਦੇ ਕਿ ਨਿਹੰਗ ਸਿੰਘ ਆ। ਜੇ ਹੁਣ ਬਾਣਾ ਪਾ ਕੇ ਕੋਈ ਮਾੜਾ ਕੰਮ ਕਰੇ, ਉਹ ਨਹੀਂ, ਉਹਦਾ ਲੇਖਾ ਫਿਰ ਸ਼ਹੀਦਾਂ ਨਾਲ ਵਾ, ਗੱਲਾਂ ਹੀ ਗਰਕ ਹੁੰਦੀਆਂ ਜੇ ਕੋਈ ਇਹ ਬਾਣਾ ਪਾ ਕੇ ਮਾੜਾ ਕੰਮ ਕਰੇ।
ਹਾਂਜੀ
ਹੁਣ ਇਹਨੇ ਤਾਂ 15 ਸਾਲ ਹੋ ਗਏ ਇਹਨੂੰ ਸੇਵਾ ਕਰਦਿਆਂ ਮਹਾਰਾਜ ਦੇ ਪੰਥ 'ਚ, ਨੰਗੇ ਪੈਰਾਂ ਦੀ ਸੇਵਾ, ਜਿਹੜਾ ਵਜਨ ਨਿਕਲ ਗਿਆ ਤੀਰ ਵਾਂਗੂ ਸਿੱਧਾ ਜਾਂਦਾ। ਇਹਦਾ ਮਹਾਰਾਜ ਦੇ ਪੰਥ ਦੀ ਸੇਵਾ ਬਾਬੇ ਨਵਾਬ ਕਪੂਰ ਸਿੰਘ ਹੋਣਾ ਕੀਤੀ, ਬਾਬਾ ਦੀਪ ਸਿੰਘ ਹੋਣਾ ਕੀਤੀ, ਕਲਗੀਧਰ ਪਾਤਸ਼ਾਹ ਮਹਾਰਾਜ ਦੇ ਸਿੱਖਾਂ ਨੇ ਸੇਵਾ ਕੀਤੀ, ਮਹਾਰਾਜ ਤੋਂ ਵਡਿਆਈਆਂ ਪਾਈਆਂ, ਇਸੇ ਧਰਤੀ ਤੇ ਕੀਤੀ। ਫਿਰ ਲੋਹਗੜ੍ਹ ਕਿਲ੍ਹੇ ਦੇ ਵਿੱਚ ਮਹਾਰਾਜ ਦਾ ਤਬੇਲਾ ਹੁੰਦਾ ਸੀ, ਉੱਥੇ ਫਿਰ ਮਹਾਰਾਜ ਦੇ ਕੋਲੇ ਸੇਵਾ ਕੀਤੀ ਤੇ ਏਡੀਆਂ ਵਡਿਆਈਆਂ।
ਜੀ।
ਪੰਥ ਬਾਬੇ ਦੀਪ ਸਿੰਘ ਦਾ ਵਾ, ਤੇ ਬਾਬੇ ਦੀਪ ਸਿੰਘ ਨਿਹੰਗ ਸਿੰਘ ਸੀਗੇ, ਇਹੀ ਬਾਣਾ ਪਾਉਂਦੇ ਸੀ।
ਜੀ।
ਤੇ ਪਰ ਸੇਵਾ ਨੇ ਐਡਾ ਖੇਡ ਰਚਾਤੀ ਕਿ ਉਹਨੂੰ ਦਲ ਪੰਥ ਦਾ ਜਥੇਦਾਰ ਹੀ ਬਣਾ ਦਿੱਤਾ। ਤੇ ਫਿਰ ਪਹਿਲੇ ਜਥੇਦਾਰ ਤਰਨੇ ਦਲ ਦੇ ਬਣੇ ਬਾਬਾ ਦੀਪ ਸਿੰਘ ਦੀ, ਉਹਨਾਂ ਦਾ ਦਲ ਪੰਥ ਵਾ, ਅਸੀਂ ਉਹਨਾਂ ਦੇ ਕੂਕਰਵਾਂ ਦੇ।
ਤੇ ਨਾ ਅਸੀਂ ਥੋੜ੍ਹੀ ਦੇਰ ਪਹਿਲਾਂ ਉੱਧਰ ਦਰਸ਼ਨ ਦਿਦਾਰੇ ਕਰਦੇ ਸੀਗੇ ਬਾਬਾ ਜੋਗਾ ਸਿੰਘ ਜੀ ਹੋਰਾਂ ਦੇ, ਤੇ ਮੈਨੂੰ ਸਿੰਘ ਦੱਸਦੇ ਸੀ ਵੀ ਜਿਹੜੇ ਪਲੰਘ ਤੇ ਹੁਣ ਉਹ ਬੈਠਦੇ ਨੇ, ਕਿ ਉਹ ਜਿਹੜਾ ਪਲੰਘ ਹੈ ਵੀ ਉਹ ਬਾਬਾ ਦੀਪ ਸਿੰਘ ਜੀ ਹੋਰਾਂ ਦੇ ਮਤਲਬ ਕਿ ਜਿਹੜੀ ਚੱਲਦੀ ਆ ਰਹੀ ਗੱਦੀ ਹੈ, ਵੀ ਉਹ ਪਲੰਘ ਆ, ਉਹਦੇ ਉੱਤੇ ਕੋਈ ਹੋਰ ਨਹੀਂ ਬੈਠ ਸਕਦਾ। ਕਹਿੰਦੇ ਵੀ ਜੇ ਉੱਥੇ ਕੋਈ ਬੈਠੂਗਾ ਤਾਂ ਸ਼ਹੀਦ ਸਿੰਘ ਜਿਹੜੇ ਆ ਵੀ ਉਹ ਪਹਿਰਾ ਪੂਰਾ ਜੀ ਉਹ ਪਲੰਘ ਤੇ।
ਆਹੋ, ਤੇ ਇੱਕ ਨੇ ਇੱਕ ਬਹਿ ਗਿਆ ਸੀ ਸ਼ਦਾਈ ਆ, ਦੁਬਈ ਰਹਿੰਦਾ ਹੁਣ ਉਹ।
ਅੱਛਾ ਜੀ।
ਤੇ ਉਹਨੂੰ ਬਹੁਤ ਸ਼ਹੀਦੀ ਪਹਿਰਾ ਲੱਗਾ, ਬਹੁਤ ਔਖਾ ਹਜ਼ੂਰ ਸਾਹਿਬ ਬਹਿ ਗਿਆ ਉਹ, ਤੇ ਬਹੁਤ ਸ਼ਹੀਦੀ ਪਹਿਰਾ ਲੱਗਾ ਤੇ ਬਾਅਦ ਚ ਕਮਲਾ ਜਿਹਾ ਹੀ ਹੋ ਗਿਆ ਉਹ।
ਅੱਛਾ ਜੀ।
ਫਿਰ ਬਾਬਿਆਂ ਅਰਦਾਸਾਂ ਸੋਧਿਆ, ਰਗੜਾ ਪਾਣੀ ਲਾ ਕੇ ਤੇ ਸਹੀ ਹੋਇਆ ਉਹ।
ਅੱਛਾ ਜੀ।
ਹਾਂ, ਜਦੋਂ ਦਲ ਜਾਂਦਾ ਨਾ ਹਜ਼ੂਰ ਸਾਹਿਬ, ਉਦੋਂ ਬਹਿ ਗਿਆ ਸੀ ਉਹ, ਰਗੜਾ ਪੀਤ।
ਉਹ ਮਤਲਬ ਪਲੰਘ ਤੇ।
ਆਹੋ, ਫਿਰ ਬਾਬਿਆਂ ਰਗੜੇ ਲਾਏ ਤੇ ਫਿਰ ਸ਼ਹੀਦੀ ਪਹਿਰਾ। ਇਹ ਸ਼ਹੀਦਾਂ ਦੀ ਜੇ ਮਿਸਲ ਹੀ ਸ਼ਹੀਦਾਂ ਦੀ ਆ ਤੇ ਸ਼ਹੀਦ ਹੀ ਵਸ ਦੇ ਵਿੱਚ ਆਣ ਕੇ ਇਹ ਗੋਂਦ ਵਾਲੀਆ ਥੋੜੀ ਸੇਵਾ ਕਰਨ ਦਿਆ, ਇਹ ਕੋਈ ਪੁਰਾਣੀ ਦੀ ਕਮਾਈ ਆ, ਸ਼ਹੀਦ ਹੀ ਆਇਆ ਵੀ ਕੋਈ ਪੁਰਾਣਾ, ਸਾਰੇ ਸ਼ਹੀਦ ਹੀ ਉਤਰਨ ਦਾ।
ਅੱਛਾ ਜੀ।
ਹੋਰ ਇਹ ਕੋਈ ਸ਼ਹੀਦ ਕਥਾ ਕਰਨ ਦਿਆ ਵਾ, ਕੋਈ ਸ਼ਹੀਦ ਘੋੜੇ ਸਾਂਭਣ ਦਿਆ ਵਾ, ਕੋਈ ਸ਼ਹੀਦ ਆਪਦੇ ਪਹਿਰੇ 'ਚ ਆਨੰਦ 'ਚ ਵਾ, ਕੋਈ ਸ਼ਹੀਦ ਨਾਮ ਜਪਣ ਦਿਆ ਵਾ, ਕੋਈ ਸ਼ਹੀਦ ਸੇਵਾ ਕਰਾਉਣ ਦਿਆ ਵਾ, ਇਹ ਸਾਰੇ ਸ਼ਹੀਦ ਹੀ ਨੇ।
ਹੂੰ।
ਬਾਰ-ਬਾਰ ਪਰਮੇਸ਼ਰ ਉਹੀ ਭੇਜੀ ਆਉਂਦੇ ਆ ਤੇ ਕਿਤੇ ਮਹਾਰਾਜ ਦਾ ਪੰਥ ਉਹੀ ਆ।
ਤੇ ਜਿਹੜੇ ਕਿ ਦੱਸਦੇ ਆ ਵੀ ਕਹਿੰਦੇ ਵੀ 84 ਲੱਖ ਜੂਨਾਂ ਹੁੰਦੀਆਂ ਨੇ, ਹਨਾ, ਤੇ ਉਹ 84 ਲੱਖ ਜੂਨਾਂ ਜਿਹੜੀਆਂ ਨੇ ਉਹਨਾਂ ਤੋਂ ਸ਼ਹੀਦ ਸਿੰਘ ਕਿਵੇਂ ਦੇਖਦੇ ਨੇ, ਮਤਲਬ ਕਿ ਇਹ ਥੋੜੇ ਨਿਹੰਗ ਸਿੰਘ ਕਿਵੇਂ ਦੇਖਦੇ ਨੇ ਵੀ ਉਹ ਹੈਗੀਆਂ ਜਾਂ ਨਹੀਂ ਨੇ?
ਹਾਂ ਨਾ, ਜਦੋਂ ਬਾਣੇ ਪਾਉਣ ਦਾ ਲੇਖਾ ਹੀ ਨਹੀਂ ਜਮਦੂਤਾਂ ਦੇ ਨਾਲ, ਤੇ 84 ਲੱਖ ਜੂਨਾਂ ਕਿੱਧਰ ਆ ਗਈਆਂ? ਬਾਣੇ ਪਾਉਣ ਦਾ ਲੇਖਾ ਹੀ ਨਹੀਂ ਹੈਗਾ ਜਮਦੂਤਾਂ ਨਾਲ।
ਅੱਛਾ ਜੀ।
ਇਹ ਤਾਂ ਜਮਦੂਤ ਨੂੰ ਵਖਤ ਪਾ ਦਿੰਦੇ ਸ਼ਹੀਦਾਂ ਦੀ ਫੌਜ
ਵਾਹ ਜੀ ਵਾਹ। ਯਾਨੀ ਇਹਨਾਂ ਦਾ ਆਪਣੀ ਸਰਕਾਰ ਹੈ, ਆਪਣੇ ਇਹਦੇ ਲੇਖ।
ਆਪਣਾ ਹੀ ਆ। ਉਹਨੇ ਕਿਹਾ ਨਾ ਕਾਲ ਪਾਏ ਮਹਾਰਾਜ ਨੇ ਆਪ ਹੀ ਵਚਨ ਲਿਖਿਆ ਨਾ, ਕਾਲ ਪਾਏ ਬ੍ਰਹਮਾ ਬਪ ਧਰਾ, ਕਾਲ ਪਾਏ ਸ਼ਿਵ ਜੂ ਅਵਤਰਾ, ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਗਲ ਕਾਲ ਕਾ ਕੀਆ ਤਮਾਸ਼ਾ। ਕਾਲ ਦੇ ਪਹਿਰੇ ਤਾਂ ਬ੍ਰਹਮਾ ਵੀ ਆ, ਉਹਨੂੰ ਵੀ ਜੂਨ ਭੁਗਤਣੀ ਪੈਂਦੀ ਆ।
ਹੂੰ।
ਕਾਲ ਦੇ ਪਹਿਰੇ ਤੋਂ ਹੈ ਕੌਣ, ਬਾਹਰ ਕੌਣ ਵਾ? ਉਹ ਸ਼ਹੀਦ ਜਾਂ ਕਲਗੀਧਰ ਦਾ ਪੰਥ ਵਾ। ਇਹ ਕਾਲ ਦੇ ਪਹਿਰੇ ਚ ਆਉਂਦਾ ਹੀ ਨਹੀਂ ਹੈ।
ਕਿਆ।
ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਆ ਲਾਏ ਧਿਆਨਾ। ਪਹਿਰੇ ਨਹੀਂ ਲੱਗਦਾ ਕਲਯੁਗ ਦਾ। ਜਦੋਂ ਰੋਜ਼ ਬਾਣੀ ਦਾ ਕੀਰਤਨ ਹੁੰਦਾ, ਕਥਾ ਹੁੰਦੀ, ਬਾਣੀ ਪੜ੍ਹਨ ਵਾਲੇ ਕੋਲੇ ਕਲਯੁਗ ਆ ਹੀ ਨਹੀਂ ਸਕਦਾ, ਖੰਘਦਾ ਹੀ ਨਹੀਂ। ਗੁਰੂ ਨਾਨਕ ਸਾਹਿਬ ਕੋਲੇ ਜਦੋਂ ਕਲਯੁਗ ਆਇਆ ਤੇ ਉਹਨੇ ਇਦਾਂ ਚਾਦਰ ਲਈ ਸੀ ਸਰੀਰ ਤੇ, ਵਿੱਚ ਮੁੱਗ ਬਣੇ ਸੀਗੇ, ਮੋਹਰੇ ਹੋਏ ਸੀਗੇ।
ਹੂੰ। ਅੱਛਾ ਜੀ।
ਭਾਈ ਮਰਦਾਨੇ ਨੇ ਪੁੱਛਿਆ ਕਿ ਤੂੰ ਆਹ ਕੀ ਤੇਰੇ ਸਰੀਰ ਤੇ ਤੂੰ ਲੋਈ ਲਈ ਆ, ਤੂੰ ਸਮੇਂ ਦਾ ਅਵਤਾਰ ਵਾ, ਤੇਰਾ ਯੁੱਗ ਚੱਲਣ ਦਿਆ ਵਾ, ਤੂੰ ਕਲਯੁਗ, ਤੂੰ ਵੀ ਪੁੱਤਰ ਵਾ ਪਰਮੇਸ਼ਰ ਦਾ, ਤੇ ਜਿਹੜੇ ਚਾਰ ਯੁੱਗ ਬਣਾਏ ਪਰਮੇਸ਼ਰ ਦੇ ਪੁੱਤ ਹੀ ਆ।
ਜੀ। ਹਾਂ। ਜੀ।
ਉਹ ਕਹਿੰਦਾ ਜਦੋਂ ਤੁਹਾਡੇ ਵਰਗੇ ਸਿੱਖ ਬਾਣੀ ਪੜ੍ਹਦੇ ਤੇ ਉਹ ਮੈਨੂੰ ਅੱਗ ਲੱਗਦੀ ਆ, ਤੇ ਉਹ ਮੇਰੇ ਆ ਕਮਲੀ 'ਚ ਮੁੱਗ ਬਣ ਜਾਂਦੇ ਆਣ ਕੇ, ਤੇ ਮੈਨੂੰ ਅੱਗ ਲੱਗਦੀ ਜਿੱਥੇ ਬਾਣੀ ਪੜ੍ਹੀ ਜਾਵੇ, ਤਾਂ ਕਰਕੇ ਮੇਰਾ ਪਹਿਰਾ ਵਸ ਨਹੀਂ ਉੱਥੇ ਚੱਲਦਾ ਕੋਈ।
ਅੱਛਾ ਜੀ।
ਗੁਰੂ ਨਾਨਕ ਸਾਹਿਬ ਨੇ ਕਿਹਾ ਜਿੱਥੇ ਸਾਡੀ ਬਾਣੀ ਉਹ ਉੱਥੇ ਤੇਰਾ ਵਸ ਚੱਲਣਾ ਹੀ ਨਹੀਂ, ਤੇ ਉੱਥੇ ਜਮਦੂਤ ਕਿੱਦਾਂ ਆ ਜਾਣਗੇ? ਇਹ ਤਾਂ ਸ਼ਹੀਦਾਂ ਦੀ ਫੌਜ ਕਾਲ ਦੇ ਪਹਿਰੇ ਤੇ ਸ਼ਹੀਦਾਂ ਤੋਂ ਪੁੱਛ ਕੇ ਆਉਂਦੇ ਜਮਦੂਤ ਵੀ ਧਰਤੀ ਤੇ ਇਹਨੂੰ ਲੈ ਆਈਏ ਤੇ ਨਾ ਲੈ ਕੇ ਆਈਏ। ਉਹ ਵੀ ਸ਼ਹੀਦਾਂ ਤੋਂ ਪੁੱਛ ਕੇ ਆਉਂਦੇ ਆ।
ਕਿਆ ਬਾਤ ਹੈ।
ਪੂਛ ਸ਼ਹੀਦਾਂ ਕੋ ਸਦਈਆ, ਸ਼ਹੀਦਾਂ ਨੂੰ ਪੁੱਛ ਕੇ ਆਉਂਦੇ ਧਰਤੀ ਦੇ ਉੱਤੇ ਕਿ ਇਹਨੂੰ ਲੈ ਆਈਏ ਜਾ ਕੇ ਬੰਦੇ ਨੂੰ ਤੇ ਨਾ ਲੈ ਕੇ ਆਈਏ। ਸ਼ਹੀਦਾਂ ਦਾ ਹੁਕਮ ਚੱਲਦਾ ਵਾ।
ਅੱਛਾ ਜੀ। ਕਿਆ ਬਾਤ। ਜਿਹੜੀ ਜਗ੍ਹਾ ਤੇ ਆਪਾਂ ਬੈਠੇ ਆ ਇਸ ਟਾਈਮ ਤੇ ਹਨਾ, ਆਪਣਾ ਇਹ ਆਪਣਾ ਤਰਨਾ ਦਲ ਦਾ ਸ਼ਹੀਦੀ ਬਾਗ, ਤਾਂ ਇਹਦਾ ਵਰਤਾਰਾ ਕੀ ਹੈ?
ਇੱਥੇ ਬਸ ਸ਼ਹੀਦਾਂ ਦਾ ਬਾਗ, ਇੱਥੇ ਸ਼ਹੀਦਾਂ ਦੇ ਸੰਸਕਾਰ ਹੋਏ ਅਨੇਕਾਂ ਸ਼ਹੀਦਾਂ ਸਿੰਘਾਂ ਦੇ। ਆਓ ਜਿੱਥਾ ਪਿੱਪਲ ਬਣਿਆ ਮਹਾਰਾਜ ਪਿੱਪਲ ਦੇ ਥੱਲੇ ਬਹਿੰਦੇ ਰਹੇ ਆਣ ਕਰਕੇ ਦਸਵੇਂ ਪਾਤਸ਼ਾਹ ਬਿਰਾਜਮਾਨ ਹੁੰਦੇ ਰਹੇ ਆ।
ਅੱਛਾ ਜੀ।
ਉਹ ਜਿੱਥੇ ਰਗੜੇ ਲੱਗਦੇ ਉੱਥੇ ਉਸ ਸਮੇਂ ਦਾ ਵੀ ਅਜੇ ਪਿਆ ਸੁਨਹਿਰਾ ਸਲੋਤਰ, ਉਹ ਥੱਲੇ ਧਰਤੀ ਦੇ ਉੱਦਾਂ ਹੀ ਰੱਖਿਆ ਵਾ, ਕੱਢਿਆ ਨਹੀਂ ਆ।
ਅੱਛਾ ਜੀ। ਅੱਛਾ ਜੀ।
ਥੱਲੇ ਧਰਤੀ ਦੇ ਭੋਰਾ ਬਣਿਆ, ਉਹਦੇ ਥੱਲੇ ਉੱਦਾਂ ਹੀ ਮਹਾਰਾਜ ਦਾ ਸੁਨਹਿਰਾ ਪਿਆ ਸਲੋਤਰ ਪਿਆ ਵਾ, ਮੱਟੀਆਂ ਪਈਆਂ ਵਾ, ਜਿਹੜੀਆਂ ਮੱਟੀਆਂ ਦੇ ਵਿੱਚ ਪਹਿਲਾਂ ਰਸਤ ਰੱਖਦੇ ਸੀ ਸਿੰਘ, ਉੱਦਾਂ ਹੀ ਮੱਟੀਆਂ ਬਣੀਆਂ, ਥੱਲੇ ਮੱਟ ਬਣੇ ਖੁੱਲੇ ਖੁੱਲੇ ਵੱਡੇ ਧਰਤੀ ਦੇ ਥੱਲੇ।
ਅੱਛਾ ਜੀ।
ਉਹ ਜਦੋਂ ਸਥਾਨ ਪ੍ਰਗਟ ਹੋਇਆ ਉਦੋਂ ਨਿਕਲੇ। ਤੇ ਇੱਥੇ ਸ਼ਹੀਦਾਂ ਦੇ ਸੰਸਕਾਰ ਹੁੰਦੇ ਰਹੇ ਆ। ਇੱਥੇ ਤਾਂ ਚੱਪੇ ਚੱਪੇ ਦੇ ਉੱਤੇ ਸ਼ਹੀਦ ਵਾ, ਜਿਹੜੇ ਜੰਗ 'ਚ ਸ਼ਹੀਦ ਹੋ ਗਏ ਸਿੰਘ ਪਹਾੜੀ ਰਾਜੇ ਨਾਲ ਮਾਰਾ ਬਕਾਰਾ ਕਰਦੇ, ਉਹਨਾਂ ਦੇ ਸੰਸਕਾਰ ਇਸ ਸਥਾਨ ਤੇ ਹੁੰਦੇ ਰਹੇ ਆ। ਤੇ ਇਹ ਤਾਂ ਬੜਾ ਪਾਵਨ ਪਵਿੱਤਰ ਸਥਾਨ ਵਾ। ਇਹ ਵੀ ਭਜਨ ਸੁਣ ਲਿਓ, ਤਖਤ ਨਾਲੋਂ ਜ਼ਿਆਦਾ ਰੌਣਕ ਇੱਥੇ ਹੁੰਦੀ ਆ।
ਹੂੰ, ਇਹ ਵੀ ਹੈ।
ਤੇ ਦਸਵੇਂ ਪਾਤਸ਼ਾਹ ਰਹਿੰਦੇ ਸ਼ਹੀਦਾਂ ਕੋਲ ਵਾ,
ਕਿਆ ਬਾਤ ਹੈ।
ਤੇ ਫਿਰ ਸ਼ਹੀਦਾਂ ਨੂੰ ਭੋਗ ਇੱਥੇ ਲੱਗਦਾ। ਸ਼ਹੀਦ ਸਿੰਘ ਕੋਈ ਕੁਲਫੀਆਂ ਥੋੜ੍ਹੀ ਛਕਦੇ ਨੇ। ਸ਼ਹੀਦ ਸਿੰਘ ਕੋਈ ਹੋਰ ਕਿਸੇ ਦੇ ਹੱਥ ਦਾ ਨਹੀਂ, ਸੋਧ ਦੇ ਪਹਿਰੇ ਦਾ ਜਿਹੜਾ ਬਣਿਆ ਹੋਊਗਾ ਪਹਿਰਾ ਜੰਗੀ।
ਹੂੰ।
ਇਹ ਨਹੀਂ ਕਿ ਜਿਹੜੇ ਭਾਂਡੇ 'ਚ ਆਪਾਂ ਛਕ ਲਿਆ ਉਹਦੇ 'ਚ ਹੀ ਸ਼ਹੀਦਾਂ ਨੂੰ ਛਕਾਉਣਾ, ਉਹਦਾ ਛਕਦੇ ਹੀ ਨਹੀਂ। ਉਹ ਤਾਂ ਸਰਬਲੋ ਦੇ ਬਾਟੇ 'ਚ ਹੀ ਛਕਦੇ, ਉੱਦਾਂ ਹੀ ਦੇਗ ਲੱਗਦੀ ਅਜੇ ਵੀ ਉੱਦਾਂ ਹੀ ਪਹਿਰੇ ਚੱਲਦੇ।
ਕਿਆ।
ਭਾਈ ਨੰਦ ਲਾਲ ਦਾ ਲੰਗਰ ਉੱਦਾਂ ਹੀ ਚੱਲਣ ਦਿਆ, ਉੱਦਾਂ ਹੀ ਮੱਖਣੀ ਮਿਲਦੀ ਆ। ਜਦੋਂ ਮੱਖਣੀ ਅੰਦਰ ਤਰ ਕਰਦੀ ਉੱਦਾਂ ਹੀ ਜਾ ਕੇ।
ਹੂੰ।
ਉੱਦਾਂ ਹੀ ਸਿੰਘ ਆਪਦਾ ਹੀ ਪਦਾਰਥ ਬਣਾਉਂਦੇ ਆ, ਕਿਸੇ ਦੇ ਬਾਹਰੋਂ ਛਕਦੇ ਨਹੀਂ।
ਤੇ ਭਾਈ ਨੰਦ ਲਾਲ ਜੀ ਦੇ ਲੰਗਰਾਂ ਬਾਰੇ ਦੱਸੋ ਵੀ ਇੱਥੇ ਭਾਈ ਨੰਦ ਲਾਲ ਜੀ ਜਿਹੜੇ ਉਸ ਟਾਈਮ ਤੇ ਪ੍ਰਸ਼ਾਦਾ ਪਾਣੀ ਤਿਆਰ ਕਰਦੇ ਹੁੰਦੇ ਸੀ।
ਆ ਇੱਥੇ ਆਹੀ ਲੰਗਰ ਭਾਈ ਨੰਦ ਲਾਲ ਸਾਹਿਬ ਦਾ ਆ।
ਅੱਛਾ ਜੀ।
ਦਸਵੇਂ ਪਾਤਸ਼ਾਹ ਇੱਕ ਦਿਨ ਰਾਤ ਛਕਣ ਆਏ, ਆਪਦੇ ਰੂਪ ਤੋਂ ਬਾਹਰ ਹੋ ਕੇ ਇੱਕ ਗਰੀਬ ਦਾ ਭੇਸ ਧਾਰਨ ਕਰਕੇ ਆਏ ਮਹਾਰਾਜ।
ਹਾਂਜੀ। ਹਾਂਜੀ।
ਇੱਥੇ 52 ਲੰਗਰ ਅਨੰਦਪੁਰ ਸਾਹਿਬ ਤੇ ਵੱਖਰੇ ਮਹਾਰਾਜ ਨੇ ਲਾਏ ਸੀਗੇ ਲੰਗਰ।
ਅੱਛਾ ਜੀ।
ਵੱਖਰਿਆਂ ਵੱਖਰਿਆਂ ਕੋਲੇ ਗਏ ਤੇ ਉਹਨਾਂ ਨੇ ਅੱਗੋਂ ਕਿਹਾ ਕਿ ਭਾਊ ਤੂੰ ਚਲਾ ਜਾ, ਇਸ ਵੇਲੇ ਨਹੀਂ ਲੰਗਰ ਹੈਗਾ।
ਅੱਛਾ ਜੀ।
ਜਦੋਂ ਮਹਾਰਾਜ ਇੱਥੇ ਭਾਈ ਨੰਦ ਲਾਲ ਕੋਲੇ ਆਏ, ਰਾਤ ਦੇ ਵੱਜੇ ਸੀ 12-1 ਵਜਾ ਸੀਗਾ, 2, ਤੇ ਮਹਾਰਾਜ ਆਏ ਜਦੋਂ ਤੇ ਕਹਿੰਦੇ ਨੰਦ ਲਾਲ ਭੁੱਖ ਬੜੀ ਲੱਗੀ ਆ।
ਹਾਂਜੀ।
ਉਹਨੂੰ ਪੁੱਛਿਆ ਸਿੱਖਾ ਭੁੱਖ ਬੜੀ ਲੱਗੀ ਆ? ਤੇ ਭਾਈ ਨੰਦ ਲਾਲ ਨੇ ਅੱਗੋਂ ਕੁਛ ਬੋਲੇ ਨਹੀਂ। ਉਹ ਕਹਿੰਦੇ ਤੁਸੀਂ ਹੁਣੇ ਬੈਠੋ, ਮੈਂ ਹੁਣੇ ਤਿਆਰ ਕਰਦਾ, ਦਾਲ ਬਣ ਰਹੀ ਆ ਤੇ ਮੈਂ ਹੁਣੇ ਗੱਫਾ ਪਕਾ ਕੇ ਦਿੰਦਾ, ਤੁਸੀਂ ਸੱਜੋ।
ਅੱਛਾ ਜੀ।
ਤੇ ਮਹਾਰਾਜ ਹੁਣ ਭੇਸ ਬਦਲਿਆ ਵਾ, ਸਿੱਖ ਜਾਨੀ ਜਾਣ ਵਾ, ਸਿੱਖਾਂ ਤੋਂ ਲੁਕਿਆ ਨਹੀਂ ਕੁਝ ਵੀ।
ਅੱਛਾ ਜੀ।
ਜੇ ਗੁਰੂ ਵੱਡਾ ਵਾ ਤੇ ਬਾਬਾ ਬੁੱਢਾ ਵੀ ਵੱਡਾ ਵਾ।
ਜੀ।
ਬਾਬਾ ਬੁੱਢਾ ਸਿੱਖ ਆ ਤੇ ਗੁਰੂ ਨਾਨਕ ਸਾਹਿਬ ਗੁਰੂ ਆ।
ਹੂੰ।
ਬ੍ਰਹਮ ਗਿਆਨੀ ਸਿੱਖ ਵੀ ਨੇ, ਪਰ ਕਲਾ ਵਰਤਣੀ ਹੁੰਦੀ ਪਰਮੇਸ਼ਰ ਦੀ।
ਜੀ।
ਮਹਾਰਾਜ ਨੇ ਕੋਈ ਖੇਡ ਵੇਖਣੀ ਸੀ ਭਾਈ ਨੰਦ ਲਾਲ ਦੀ ਨਾ। ਭਾਈ ਨੰਦ ਲਾਲ ਨੇ, ਸਿੱਖਾਂ ਨੇ ਬਾਕੀ ਫੇਲ ਹੋ ਗਏ, ਭਾਈ ਨੰਦ ਲਾਲ ਨੂੰ ਪਾਸ ਕਰਨਾ ਸੀ ਮਹਾਰਾਜ ਨੇ।
ਜੀ।
ਸਿੱਖਾਂ ਦੇ ਸਾਹਮਣੇ ਵਡਿਆਉਣਾ ਸੀਗਾ, ਜਿਹਨੂੰ ਵਡਿਆਈ ਦੇਣੀ।
ਜੀ।
ਮਹਾਰਾਜ ਨੇ ਆਪ ਕਿਹਾ ਨਾ, ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ। ਨਹੀਂ ਤੇ ਮਹਾਰਾਜ ਸਿੱਖਾਂ ਕੋਲੋਂ ਛਕ ਤਾਂ ਉਹਨਾਂ ਤੋਂ ਵੀ ਸਕਦੇ ਸੀ, ਪਰ ਵਡਿਆਈ ਭਾਈ ਨੰਦ ਲਾਲ ਨੂੰ ਮਿਲਣੀ ਸੀ ਨਾ।
ਹੂੰ। ਸਹੀ ਗੱਲ ਹੈ।
ਤੇ ਉਹ ਜਦੋਂ ਆਏ ਤੇ ਮਹਾਰਾਜ ਨੇ ਅੱਧ ਰਿੱਝੀ ਦਾਲ ਸੀ, ਇਹ ਕਹਿੰਦੇ ਭੁੱਖ ਬਹੁਤ ਜ਼ਿਆਦੀ ਲੱਗੀ ਆ, ਤੂੰ ਹੱਲਾ ਹੀ ਮਾਰ, ਛੇਤੀ ਕਰ।
ਅੱਛਾ ਜੀ। ਅੱਛਾ ਜੀ।
ਭਾਈ ਨੰਦ ਲਾਲ ਨੇ ਆਟਾ ਗੁੰਨਿਆ ਹੱਲੇ ਨਾਲ, ਅੱਧੀ ਕੁ ਰੋਟੀ ਪੱਕੀ ਆ ਤੇ ਅੱਧ ਰਿੱਝੀ ਜੀ ਜਾਲ ਵਾ, ਉਹ ਛਕ ਕੇ ਮਹਾਰਾਜ ਚਲੇ ਗਏ ਵਾਪਸ।
ਹੂੰ।
ਦਿਨ ਚੜਿਆ, ਸਾਰੇ ਲੰਗਰਾਂ ਵਾਲੇ ਸੱਦੇ, ਪੁੱਛਿਆ ਮਹਾਰਾਜ ਨੇ ਕਿ ਸਿੱਖ ਆਇਆ ਸੀ ਕਿ ਤੁਸੀਂ ਲੰਗਰ ਕਿਉਂ ਨਹੀਂ ਛਕਾਇਆ? ਸਾਰਿਆਂ ਮੂੰਹ ਠਾਂ ਕਰ ਲਏ। ਭਾਈ ਨੰਦ ਲਾਲ ਦੇ ਹਲੇ ਮਹਾਰਾਜ ਨੇ ਵੇਖ ਕੇ ਬਚਨ ਕਿਹਾ, ਨੰਦ ਲਾਲ ਤੇਰੇ ਤੇ ਇੰਨੀ ਖੁਸ਼ੀ ਹੋ ਗਈ ਆ, ਤੇਰਾ ਲੰਗਰ ਨਿਰੰਤਰ ਹੀ ਚੱਲੂ, ਕਦੀ ਬੰਦ ਹੀ ਨਾ ਹੋਊਗਾ।
ਕਿਆ ਬਾਤ ਹੈ।
ਇਹ ਵਾਰ ਹੋਏ ਲੰਗਰ ਨੂੰ, ਇਹ ਲੰਗਰ 'ਚ ਵਾਰ ਵਾ ਤੇ ਜਿਹੜਾ ਤੇਰੇ ਲੰਗਰ 'ਚੋਂ ਲੰਗਰ ਛਕੂ ਭਾਵਨਾ ਰੱਖ ਕੇ ਉਹਦੇ ਦੁੱਖ ਹੀ ਕੱਟੇ ਜਾਣਗੇ, ਜਿਹੜਾ ਜੋ ਭਾਵਨਾ ਲੈ ਕੇ ਉਹ ਤੇਰੇ ਲੰਗਰ 'ਚੋਂ ਪੂਰੀ ਹੋਇਆ ਕਰੂਗੀ।
ਹੂੰ। ਵਾਹ ਜੀ ਵਾਹ, ਕਿਆ ਬਾਤ ਹੈ।
ਇਹ ਵਾਰ ਆ ਲੰਗਰ ਨੂੰ। ਤੇ ਉਦਾਂ ਹੀ ਖੂਹ 'ਚੋਂ ਜਲ ਨਿਕਲਦਾ ਜਿੱਦਾਂ ਉਦੋਂ ਨਿਕਲਦਾ ਹੈ।
ਤੇ ਅੱਜ ਵੀ ਹੈ ਨਾ ਉਹੀ ਖੂਹ ਚੋਂ ਪਾਣੀ ਜਲ ਕੱਢ ਕੇ ਤੇ ਉੱਥੇ ਜਿਹੜਾ ਰਗੜੇ ਲਾਉਂਦੇ ਅੰਦਰ।
ਹਾਂ ਹਾਂ ਇਦਾਂ ਹੀ ਆ।
ਕਿਆ ਬਾਤ। ਤੇ ਇੱਕ ਚੀਜ਼ ਮੈਨੂੰ ਹੋਰ ਦੱਸੋ, ਤੇ ਭਾਈ ਨੰਦ ਲਾਲ ਜੀ ਦੇ ਨਾਲ ਜਿਹੜਾ ਮਹਾਰਾਜ ਦਾ ਬਹੁਤ ਪ੍ਰੇਮ ਸੀਗਾ ਹੈ ਨਾ ਜੀ, ਉਹ ਆਉਂਦੇ ਰਹਿੰਦੇ ਸੀ ਅਕਸਰ ਉਹਨਾਂ ਕੋਲ।
ਹਾਂ
ਤੇ ਇੱਕ ਉਹਨਾਂ ਨੇ ਆਪਣਾ ਬਾਣੀ ਪੜ੍ਹਦੇ ਸ਼ਾਮ ਨੂੰ ਆਰਤੀ ਆਰਤਾ, ਉਹ 'ਚ ਵੀ ਸ਼ਬਦ ਆਉਂਦਾ ਹੈ ਕਿ ਸੁਣੋ ਨੰਦ ਲਾਲ, ਹੈ ਨਾ।
ਸੁਣੋ ਨੰਦ ਲਾਲ ਇਹ ਸਾਜ ਪ੍ਰਗਟ।
ਤੇ
ਪ੍ਰੇਮ ਬੜਾ ਸੀ ਨਾ ਭਾਈ ਨੰਦ ਲਾਲ ਦਾ।
ਜੀ।
ਫਾਰਸੀ, ਅਰਬੀ, ਤੁਰਕੀ ਦੇ ਬੜੇ ਗਿਆਤਾ ਸੀਗੇ, ਹਿੰਦੀ ਬੜੀ ਪੜ੍ਹੇ ਸੀਗੇ, ਸਾਰੇ ਬਹੁਤ ਵਿਦਵਾਨ ਸੀ ਭਾਈ ਨੰਦ ਲਾਲ।
ਅੱਛਾ ਜੀ। ਜੀ।
ਵਿਦਵਾਨ ਦੀ ਕਦਰ ਸਦਾ ਹੀ ਜ਼ਿਆਦੀ ਹੁੰਦੀ ਹੈ,
ਜੀ।
ਵਿਦਵਾਨ ਸੀਗੇ।
ਬਿਲਕੁਲ।
ਤੇ ਭਾਈ ਨੰਦ ਲਾਲ ਸਾਹਿਬ, ਭਾਈ ਮਣੀ ਸਿੰਘ ਜੀ ਪੜ੍ਹਦੇ ਰਹੇ ਭਾਈ ਨੰਦ ਲਾਲ ਸਾਹਿਬ ਕੋਲੋਂ।
ਕਿਆ ਬਾਤ ਹੈ।
ਭਾਈ ਮਣੀ ਸਿੰਘ ਬਾਬਾ ਦੀਪ ਸਿੰਘ ਨੂੰ ਪੜ੍ਹਾਉਂਦੇ ਰਹੇ ਭਾਈ ਨੰਦ ਲਾਲ ਸਾਹਿਬ ਜੀ, ਵਿੱਦਿਆ ਜਿਹੜੀ ਅਰਬੀ ਤੁਰਕੀ ਦੀ ਸਿਖਾਉਂਦੇ ਰਹੇ ਆ।
ਅੱਛਾ ਜੀ। ਤੇ ਜਿਹੜਾ ਉਹ ਇੱਕ ਬਾਣੀ ਪੜ੍ਹਦੇ ਆ ਸੋਨੂ ਨੰਦ ਲਾਲ ਹੈ ਨਾ, ਇਹ ਤਾਂ ਉਹਦਾ ਕੀ ਮਤਲਬ, ਕੀ ਗੱਲ ਕਰਦੇ ਸੀ ਉਹ ਮੈਨੂੰ ਦੱਸਿਓ।
ਇਹ ਮਹਾਰਾਜ ਕਹਿ ਰਹੇ ਨੰਦ ਲਾਲ ਨੂੰ, ਸੁਣੋ ਨੰਦ ਲਾਲ ਇਹ ਸਾਜ, ਪ੍ਰਗਟ ਕਰੂੰਗਾ ਆਪਣਾ ਰਾਜ। ਦੱਸ ਰਹੇ ਖੁਸ਼ੀ ਜਾਣ ਕੇ ਆਨੰਦ ਚ ਮਹਾਰਾਜ।
ਕਿਹੜਾ ਰਾਜ ਦੀ ਗੱਲ ਕਰਦੇ ਮਹਾਰਾਜ?
ਰਾਜ ਖਾਲਸੇ ਦਾ ਰਾਜ, ਉਹਦੇ ਅਸਤਲੋ ਹਮੀ ਹੈ ਅਵਰ ਨਾ ਰਹਿਸੀ ਕੋਈ। ਇਹ ਰਾਜ ਨੀਲੇ ਬਾਣੇ ਵਾਲਿਆਂ ਦਾ ਰਾਜ ਆਉਣਾ ਸਾਡੇ ਸਾਹਮਣੇ ਅਜੇ ਆਏ।
ਹੂੰ
ਜਿੱਦਾਂ ਸੂਰਜ ਦੇ ਵੇਖ ਕੇ ਕੋਈ ਤੇਜ਼ ਨਹੀਂ ਚੱਲ ਸਕਦਾ ਸੂਰਜ ਦਾ, ਭਾਵੇਂ 100 ਐਨਕਾਂ ਲਾ ਲੇ ਕੋਈ, ਉਹਦੇ ਲਈ ਵੇਖ ਕੇ ਅੱਖਾਂ 'ਚ ਅੱਖਾਂ ਪਾ ਲੂ ਕੋਈ ਸੂਰਜ ਦੀਆਂ?
ਜੀ। ਨਹੀਂ।
ਇਦਾਂ ਇਹ ਬਾਣੇ ਵਾਲੇ ਦੀਆਂ ਅੱਖਾਂ 'ਚ ਅੱਖਾਂ ਨਹੀਂ ਕੋਈ ਪਾ ਸਕਦਾ। ਬਾਣੇ ਵਾਲਾ ਹੋਵੇ ਪੂਰਾ ਜਤੀ ਸਤੀ ਹੋਵੇ ਪੂਰਾ ਆਪਦੇ ਪਹਿਰੇ 'ਚ, ਉਹ ਸੂਰਜ ਦਾ ਰਾਜ ਵਾ, ਉਹਦੇ ਅਸਤਲੋ ਹਮੀ ਹੈ ਅਵਰ ਨਾ ਰਹਿਸੀ ਕੋਈ।
ਹੂੰ।
ਜਿੱਥੋਂ ਸੂਰਜ ਚੜ੍ਹਦਾ ਜਿੱਥੇ ਅਸਤ ਹੁੰਦਾ, ਇੱਥੋਂ ਤੱਕ ਖਾਲਸੇ ਦਾ ਰਾਜ ਕਰਾਂਗਾ, ਭਾਈ ਨੰਦ ਲਾਲ ਨੂੰ ਕਹਿ ਰਹੇ ਮਹਾਰਾਜ।
ਤੇ ਮਹਾਰਾਜ ਦੇ ਬਚਨ ਹੋਏ ਹੋਏ ਨੇ ਤੇ ਇਹ ਰਾਜ ਅਜੇ ਆਉਣਾ ਹੈ।
ਆਹੋ ਇਹ ਆ ਰਾਜ ਕਰਨ ਵੀ ਲਿਆ ਤੇ ਕਰਨ ਵੀ ਦਏ ਤੇ ਕਰਾਂਗੇ ਵੀ।
ਹੂੰ
ਰਾਜ ਕੀਤਾ ਵੀ ਆ, ਕਰਨ ਵੀ ਦਏ ਆ ਤੇ ਕਰਾਂਗੇ ਵੀ। ਆਉਣਾ ਕਿਉਂ, ਕਰਨ ਦਏ ਆ, ਗਾਂਹ ਵੀ ਗਾਂਹ ਫਿਰ ਵੱਡਾ ਰਾਜ ਕਰਾਂਗੇ।
ਹੂੰ।
ਸਮੇਂ ਨਾਲ ਖੇਡ ਬਣਦੀ ਨਾ, ਸਮੇਂ ਤੋਂ ਪਹਿਲਾਂ ਬੰਦੇ ਨੂੰ ਕੁਝ ਨਹੀਂ ਮਿਲਦਾ। ਅਜੇ ਤਾਂ ਪ੍ਰੀਖਿਆ ਲੈਣ ਦਿਆ ਸਿੱਖਾਂ ਦੀ।
ਅੱਛਾ ਜੀ।
ਤੇ ਮਹਾਰਾਜ ਨੇ ਆਪ ਕਿਹਾ ਨਾ, ਕਲਯੁਗ ਮੇ ਸਿੱਖ ਮਲੇਸ਼ ਹੋ ਜਾਵੇਂਗੇ, ਮਲੇਸ਼ ਬਣ ਜਾਣਗੇ।
ਅੱਛਾ ਜੀ।
ਤੇ ਆਪ ਹੀ ਲਿਖ ਕੇ ਗਏ ਮਹਾਰਾਜ, ਤੇ ਉਹ ਪਰਾਂ ਤਰ੍ਹਾਂ ਵਰਤਨ ਦਿਆ ਵਾ।
ਉਹ ਹੁਣ ਚੱਲਦਾ ਪਿਆ ਏ ਤੇ ਕਲਯੁੱਗ ਹੈ ਨਾ।
ਹਾਂ,
ਤੇ ਇਹ ਸਮਾਂ ਮਤਲਬ ਕਿ ਮਹਾਰਾਜ ਨੇ ਜੋ ਸੀਗਾ ਸਾਰਾ ਕੁਝ ਪਹਿਲੇ ਲਿਖ ਕੇ ਗਏ ਨੇ,
ਕਲਯੁਗ। ਪਰ ਕਈ ਸਿੱਖ ਇਹੋ ਜਿਹੇ ਵੀ ਹੈਗੇ ਆ, ਬ੍ਰਹਮ ਗਿਆਨੀ ਵੀ ਕਈ ਸਿੱਖ ਵਾ, ਕੋਈ ਬਾਬੇ ਬੁੱਢੇ ਸਾਹਿਬ ਜੀ ਜਿਹੜੀ ਬਿਰਤੀ ਵਾਲੇ ਅਜੇ ਵੀ ਹੈਗੇ ਸਿੱਖ, ਉਹ ਜਿਹੜੇ ਗੁਪਤੀ ਬੈਠੇ ਆ, ਕਿਤੇ ਲੱਭਦੇ ਨਹੀਂ ਉਹ।
ਉਹ ਸਮਾਂ ਆਉਣ ਤੇ ਆਉਣਗੇ ਬਾਹਰ।
ਆਉਣਗੇ ਤੇ ਆਉਣਗੇ ਨਾ, ਹੈ ਪ੍ਰਗਟ ਹੀ ਆ ਉਹ, ਪਰ ਬਾਣੀ ਇੰਨੀ ਕੁ ਪੜ੍ਹਦੇ ਆ, ਆਪਦੇ ਆਨੰਦ ਚ ਰਹਿੰਦੇ ਆ, ਕਿਸੇ ਨਾਲ ਨਹੀਂ ਉਹਨਾਂ ਨੂੰ ਮਤਲਬ। ਭਾਵੇਂ ਗੱਫਾ ਮਿਲ ਗਿਆ ਛਕ ਲਿਆ, ਨਹੀਂ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੁਕਮ ਚ ਵਾ, ਹੁਕਮ ਚ ਰਹਿਣ ਵਾਲੇ ਵੀ ਸਿੱਖ ਹੈਗੇ ਆ। ਆ ਦਲਾਂ ਚ ਰਹਿੰਦਾ ਸਿੰਘ, ਆਪਦੇ ਘਰ ਬਾਹਰ ਛੱਡ ਕੇ ਰਹਿੰਦਾ, ਘੋੜਿਆਂ ਨੂੰ ਸਾਂਭਣ ਦਏ ਆ।
ਜੀ।
ਤੇ ਇਹ ਵੀ ਬ੍ਰਹਮ ਗਿਆਨੀ ਹੈ, ਬ੍ਰਹਮ ਗਿਆਨੀਆਂ ਤੋਂ ਘੱਟ ਵਾ? ਇਹ ਵੀ ਬ੍ਰਹਮ ਗਿਆਨੀ ਨੇ। ਇਹ ਨੰਗੇ ਪੈਰਾਂ ਵਾਲੇ ਜਿਹੜਾ ਜਿੰਦਾ ਅਰਦਾਸਾਂ ਸੋਧ ਦੇਣ ਭਾਵਨਾ ਰੱਖ ਕੇ ਉਹਦੇ ਮੋਰਚੇ ਫਤਿਹ ਕਰ ਦਿੰਦੇ ਆ, ਤੇ ਜਿਹਦੇ ਤੇ ਨਾਰਾਜ਼ ਹੋ ਜਾਣ ਫਿਰ ਉਹਦਾ ਪੈਂਤਰਾ ਵੀ ਗਲਤ ਵਰਤ ਜਾਂਦਾ ਉਹਦੇ ਨਾਲ, ਅਗਲੇ ਨਾਲ। ਇਹਨਾਂ ਨੂੰ ਤਾਂ ਨਮਸਕਾਰ ਕਰੋ।
ਹੂੰ। ਸਹੀ ਗੱਲ ਹੈ।
ਮਹਾਰਾਜ ਕਲਗੀਧਰ ਇਹਨਾਂ ਨੂੰ ਨਮਸਕਾਰ ਕਰਦੇ ਰਹੇ ਆ। ਇਹਨਾਂ ਗਰੀਬ ਸਿੱਖਣ ਕੋ ਦੇਉ ਪਾਤਸ਼ਾਹੀ ਯਾਦ ਕਰਾਏ ਹਮਰੀ ਗੁਰਿਆਈ। ਇਹ ਤੰਬੂ ਹੀ ਥੋੜੀ ਬੈਠੇ, ਇਹ ਤਾਂ ਸ਼ਮਿਆਨਾ ਵਾ।
ਇਹਦਾ ਮਹਿਲ ਨੇ ਇਹਨਾਂ ਦੇ, ਹਨਾ ਜੀ।
ਹਾਂ, ਆਣ ਕੇ ਕੋਈ ਦੂਜਾ ਤਿੱਕਾ ਇੱਥੇ ਭਗਵੰਤ ਮਾਨ ਆਣ ਕੇ ਥੋੜੀ ਬਹਿ ਸਕਦਾ ਵਾ, ਜਾਂ ਕੋਈ ਬਾਹਰ ਦਾ ਕੋਈ ਰਾਜਾ ਆਣ ਕੇ ਬਹਿ ਸਕਦਾ।
ਹੂੰ।
ਇੱਥੇ ਤਾਂ ਖੁਦ ਖਾਲਸਾ ਸਰਕਾਰ ਮਹਾਰਾਜ ਦੀ ਬੈਠੀ ਆ, ਕਿਸੇ ਦੀ ਪਰਵਾਹ ਵਾ ਸਾਨੂੰ
ਤੇ ਜਦੋਂ ਅਨੰਦਪੁਰ ਸਾਹਿਬ ਤੋਂ ਆ ਜਾਂਦੇ ਉਦੋਂ ਤਾਂ ਹੋਰ ਕਿਤੇ ਮਾਣ ਨਾਲ ਸਿੰਘ ਜਿਹੜੇ ਆ ਮੈਂ ਦੇਖਦਾ ਹੁੰਦਾ, ਇਹਨਾਂ ਦੇ ਘੋੜੇ ਹੋ ਗਏ ਜਾਂ ਸਿੰਘ ਹੋ ਗਏ, ਚਾਅ ਹੀ ਬੜਾ ਚੜ੍ਹਦਾ ਇਹਨਾਂ ਨੂੰ ਅਨੰਦਪੁਰ ਸਾਹਿਬ ਆ ਕੇ ਤਾਂ।
ਨਾ। ਆਨੰਦਪੁਰ ਫਿਰ ਖਾਲਸੇ ਦੀ ਜਨਮ ਭੂਮੀ ਆ, ਜਨਮ ਵਾਲੇ ਦਿਨ ਲੋਕ ਕੇਕ ਕੱਟਦੇ ਆ, ਕੀ ਕੁਛ ਨਹੀਂ ਕਰਦੇ, ਲੋਕਾਂ ਨੂੰ ਕਿੰਨੀ ਖੁਸ਼ੀ ਹੁੰਦੀ ਮੈਂ ਅੱਜ ਜੰਮਿਆ ਵਾ।
ਹਾਂਜੀ। ਹਾਂ।
ਤੇ ਖਾਲਸੇ ਦੀ ਜਨਮ ਭੂਮੀ ਆ, ਖੁਸ਼ੀ ਕਿਉਂ ਨਾ ਹੋਵੇ।
ਹਾਏ।
ਤੇ ਤੁਸੀਂ ਜਦੋਂ ਹੁਣ ਉੱਧਰੋਂ ਆਉਂਦੇ ਆ ਮਾਝੇ ਤੋਂ ਇੱਥੇ ਬਾਬਾ ਬਕਾਲਾ ਜੀ ਤੋਂ, ਤਾਂ ਤੁਹਾਨੂੰ ਕਿੱਡਾ ਕੁ ਚਾਅ ਹੁੰਦਾ?
ਚਾਅ ਅਸੀਂ ਤਾਂ ਬਸ ਦਸਵੇਂ ਪਾਤਸ਼ਾਹ ਦੇ ਦਰਸ਼ਨ, ਅਸੀਂ ਤਾਂ ਰਾਤ ਰਾਤ ਵੀ ਆਏ ਆ, ਫਿਰ ਚੱਲ ਗਏ ਕਥਾ ਕਰਨ, ਹੁਣ ਫਿਰ ਆ ਗਏ ਆ। ਸਾਨੂੰ ਤਾਂ ਚਾਅ ਚਾਅ ਫੁੱਲੇ ਨਹੀਂ ਸਮਾਈਦਾ ਕਿ ਅਸੀਂ ਅਨੰਦਪੁਰ ਸਾਹਿਬ ਸਾਡਾ ਗੁਰਦੁਆਰਾ ਸ਼ਹੀਦ ਬਾਗ, ਅਸੀਂ ਜਾ ਕੇ ਉੱਥੇ ਆਨੰਦ ਲਈਏ, ਘੁੰਮੀਏ ਫਿਰੀਏ, ਮਹਾਰਾਜ ਦਾ ਦਰਸ਼ਨ ਮੇਲਾ ਕਰੀਏ। ਚਾਅ ਹੀ ਚਾਅ ਵਾ, ਆਉਂਦੇ ਰਹੀਦਾ ਵਾ।
ਮੈਂ ਇੱਕ ਚੀਜ਼ ਮੈਂ ਦੇਖਦਾ ਸੀ ਬਾਈ, ਮੈਂ ਜਿੰਨੇ ਹੁਣ ਤੁਹਾਡੇ ਸਿੰਘ ਆਉਂਦੇ ਆ ਨਾ, ਜਦੋਂ ਅਨੰਦਪੁਰ ਸਾਹਿਬ ਆ ਜਾਂਦੇ ਆ, ਉਹ ਐਡੇ ਚਾਅ ਨਾਲ ਬਸ ਕਦੀ ਇੱਧਰ ਭੱਜਿਆ, ਕੋਈ ਘੋੜਿਆਂ ਦੇ ਮਗਰ, ਕੋਈ ਕੁਛ ਵੀ ਹੈ।
ਅਸੀਂ ਇਹ ਨਹੀਂ ਨਾ ਮੰਨਦੇ ਦਸਵੇਂ ਪਾਤਸ਼ਾਹ ਲੋਕ
ਇਹ ਬਾਬਾ ਜੀ ਹੋਲੇ ਮਹੱਲੇ ਦੀਆਂ ਤਿਆਰੀਆਂ ਦੇ, ਜਿੱਦਾਂ ਆਪਣੇ ਪਿੰਡਾਂ 'ਚ, ਸ਼ਹਿਰਾਂ 'ਚ ਸੰਗਤ ਸਾਰਾ ਸਾਲ ਬਾਅਦ ਉਡੀਕਦੇ ਰਹਿੰਦੇ ਆ।
ਹਾਂਜੀ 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 ਜੀ।
ਹਾਂਜੀ, ਇੱਥੇ ਦਾ ਚਾਅ ਮਤਲਬ ਹਰ ਕਿਸੇ ਸਿੱਖ ਨੂੰ ਆ।
ਤੇ ਕਿਆ ਬਾਤ ਹੈ।
ਹਾਂਜੀ, ਇੱਥੇ ਹਿੰਦੂ ਵੀ ਕਰਦੇ ਨਮਸਕਾਰ, ਮੁਸਲਮਾਨ ਵੀ।
ਹਾਂ ਬਈ, ਸਾਰੇ ਹੀ ਆਉਂਦੇ ਆ। ਮੈਂ
ਹਾਂਜੀ,
ਇਹ ਫਿਰ ਖਾਲਸੇ ਦੀ ਜਨਮ ਭੂਮੀ, ਇੱਥੋਂ ਹੀ ਉਹਨਾਂ ਦਾ ਧਰਮ ਬਚਿਆ ਵਾ।
ਕਿਆ ਕਹਿਣਾ, ਹਾਂ, ਗੁਰੂ ਤੇਗ ਬਹਾਦਰ ਪਾਤਸ਼ਾਹ ਦਾ।
ਕਹਿਣਾ ਸੰਤ ਕਰਤਾਰ ਸਿੰਘ ਦਾ ਭਿੰਡਰਾਂ ਵਾਲੇ ਮਹਾਂਪੁਰਖ ਜਦੋਂ
ਹੋਲੇ ਮਹੱਲੇ ਦੇ ਦੁਨੀਆ ਦੇ ਵੱਖਰੀ
ਦਿੱਲੀ ਦਿਵਸ ਮਨਾਉਂਦੇ ਆ ਉੱਥੇ
ਅੱਛਾ ਜੀ, ਹਾਂਜੀ।
ਦਿੱਖ ਮਤਲਬ ਪ੍ਰਗਟ ਹੁੰਦੀ ਹੈ।
ਦਿੱਲੀ ਦੇ ਵਿੱਚ,
ਅੱਛਾ, ਦਿੱਲੀ ਦਿਵਸ।
ਦਿੱਲੀ ਫਤਿਹ ਦਿਵਸ ਮਨਾਉਂਦੇ ਆ।
ਅੱਛਾ ਜੀ।
ਇੰਦਰਾ ਗਾਂਧੀ ਆਈ, ਸੰਤ ਕਰਤਾਰ ਸਿੰਘ ਭਿੰਡਰਾਂ ਵਾਲੇ ਮਹਾਂਪੁਰਖ ਸਟੇਜ ਤੇ ਹੀ।
ਹਾਂਜੀ।
ਉਹਨੇ ਆਣ ਕੇ ਕਿਹਾ, ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਸਾਡੇ ਧਰਮ ਨੂੰ ਬਚਾਇਆ।
ਅੱਛਾ।
ਇਹਨਾਂ ਕੁ ਬੋਲ ਕੇ ਤੇ ਸਾਰੇ ਜਿੰਨੇ ਬੈਠੀ ਸੰਗਤ, ਜਿਵੇਂ ਕਿ ਸੰਗਤ ਨੂੰ ਧੰਨਵਾਦ ਕਰਕੇ ਬਹਿ ਗਈ। ਸੰਤ ਕਰਤਾਰ ਸਿੰਘ ਜੀ ਮੈਕ ਫੜਿਆ। ਸੰਤ ਕਰਤਾਰ ਸਿੰਘ ਕਹਿਣ ਲੱਗੇ, ਅਸੀਂ ਬੀਬਾ ਇੰਦਰਾ ਨੂੰ ਬੇਨਤੀ ਕਰਦੇ ਹਾਂ। ਸੰਤ ਕਰਤਾਰ ਸਿੰਘ ਭਿੰਡਰਾਂ ਵਾਲੇ ਮਹਾਂਪੁਰਖ, ਇੰਦਰਾ ਗਾਂਧੀ ਬੋਲੀ ਕਿ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਸਾਡੇ ਲਈ ਸੀਸ ਦਿੱਤਾ।
ਹਾਂਜੀ। ਹਾਂਜੀ।
ਤੇ ਫਿਰ ਸੰਤ ਕਰਤਾਰ ਸਿੰਘ ਜੀ ਮੈਕ ਫੜ ਕੇ ਬੋਲੇ, ਕਹਿੰਦੇ ਬੀਬਾ ਇੰਦਰਾ ਤੂੰ ਮਹਾਰਾਜ ਦਾ ਕਿਵੇਂ ਧੰਨਵਾਦ ਕਰ ਸਕਦੀ ਹੈ? ਦੁਨੀਆ ਦੇ ਕੁੱਲ ਹਿੰਦੂ ਜਿੱਥੇ ਜਿੱਥੇ ਵੱਸਦੇ ਆ, ਪਹਿਲੀ ਗੱਲ ਤਾਂ ਇਹ ਸਿਰ ਤੇ ਵਾਲ ਰਹਿਣ ਨਹੀਂ ਦਿੰਦੇ ਜੇ ਕਿਸੇ ਦਾ ਹੋਵੇ।
ਹਾਂ।
ਦੁਨੀਆ ਦੇ ਕੁੱਲ ਹਿੰਦੂ ਜਿੱਥੇ, ਇਕੱਲੇ ਭਾਰਤ ਨਹੀਂ, ਜਿੱਥੇ ਵੀ ਹਿੰਦੂ ਰਹਿੰਦਾ, ਉਹ ਕੱਲਾ ਕੱਲਾ ਸਰੀਰ ਤੋਂ ਸਿਰ ਤੋਂ ਲੈ ਕੇ ਪੈਰ ਦੇ ਗੂਠੇ ਤਾਈਂ ਆਪਦਾ ਵਾਲ ਗਿਣ ਲੇ।
ਹਾਂਜੀ।
ਜਿੰਨੇ ਉਹਦੇ ਵਾਲ ਆ ਨਾ ਸਰੀਰ ਦੇ ਉੱਤੇ, ਕੱਲਾ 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 ਰੋਮ ਸਿਰ ਤੋਂ ਲੈ ਕੇ ਪੈਰ ਦੇ ਗੂਠੇ ਤੱਕ, ਇੰਨੇ ਵੀ ਸਿਰ ਵੱਢ ਕੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਦੇ ਦੇਣ ਤੇ ਦੇਣ ਨਹੀਂ ਦੇ ਸਕਦੇ ਮਹਾਰਾਜ ਦਾ।
ਹਾਂਜੀ। ਹਾਂਜੀ। ਵਾਹ, ਚੜ੍ਹਦੀ ਕਲਾ,
ਬੀਬੀ ਇੰਦਰਾ, ਤੇਰੇ ਜਿੰਨੇ ਸਰੀਰ ਦੇ ਰੋਮ ਆ ਨਾ, ਤੂੰ ਵੀ ਇੰਨੇ ਵਾਰੀ ਜਨਮ ਲੈ ਕੇ ਸਿਰ ਵੱਢ ਕੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਦੇ ਦੇ ਨਾ, ਫਿਰ ਵੀ ਤੂੰ ਮਹਾਰਾਜ ਦਾ ਦੇਣ ਨਹੀਂ ਦੇ ਸਕਦੀ।
ਕਿਆ ਬਾਤ ਹੈ।
ਉਹ ਸਮੇਂ ਲਾਜ ਰੱਖੀ ਮਹਾਰਾਜ ਨੇ।
ਤੇ ਅੱਜ ਦੇਖ ਲਓ ਉਹਨਾਂ ਦਾ ਸ਼ਤਾਬਦੀ ਮਨਾਈ ਜਾ ਰਹੀ ਹੈ, ਸਿੱਖ ਸੰਗਤਾਂ ਸਾਰੀਆਂ ਜਿਹੜੀਆਂ ਦੂਰੋਂ ਦੂਰੋਂ ਪੁੱਜ ਰਹੀਆਂ ਅਨੰਦਪੁਰ ਸਾਹਿਬ। ਤੇ ਇੱਕ ਸਮੇਂ ਦੀਆਂ ਗੱਲਾਂ ਨੇ। ਤੇ ਇਹ ਕਦੇ ਇੱਥੋਂ ਉਹਨਾਂ ਨੇ ਸੋਚਿਆ ਸੀ ਪਹਾੜੀ ਰਾਜਿਆਂ ਨੇ, ਔਰੰਗਿਆਂ ਨੇ, ਕਿ ਇੱਥੋਂ ਅਸੀਂ ਭਜਾ ਦਾਂਗੇ, ਖਾਲੀ ਕਰਾ ਦਾਂਗੇ ਅਨੰਦਪੁਰ ਸਾਹਿਬ। ਇਹ ਨਹੀਂ ਪਤਾ ਸੀ ਦੁਬਾਰਾ ਇੱਥੇ ਨੀਲੇ ਪਾਣੀ ਵਾਲਿਆਂ ਨੇ ਆ ਕੇ ਪਹਿਰੇ ਲਾਉਣੇ ਆ।
ਤੇ ਗੁਰੂ ਗੋਬਿੰਦ ਸਿੰਘ ਕੋਈ ਆਮ ਬੱਚਾ ਥੋੜੀ ਪੈਦਾ ਹੋਇਆ ਸੀ ਧਰਤੀ ਤੇ।
ਜੀ।
ਖੁਦ ਖੁਦਾ ਨਿਰੰਕਾਰ ਸਰੂਪ ਅਕਾਲ ਪੁਰਖ ਦੀ ਦੋਤ ਜੁਸਟ ਜਮਨ ਪਾਤਸ਼ਾਹ ਸਾਹਿਬੇ ਕਮਾਲ ਮਹਾਰਾਜ ਪ੍ਰਗਟ ਹੋਏ ਸੀਗੇ।
ਹੂੰ।
ਮੈਂ ਆਪਣਾ ਸੁਤ ਤੋਹੇ ਨਵਾਜਾ, ਪੰਥ ਪ੍ਰਚੁਰ ਕਰਬੇ ਕੋ ਸਾਜਾ। ਪੰਥ ਪ੍ਰਗਟ ਕਰਨ ਨੂੰ ਅਕਾਲ ਪੁਰਖ ਨੇ ਆਪ ਭੇਜਿਆ, ਜਿਹਨੇ ਧਰਤੀ ਸਾਜੀ ਹੈ, ਜਿਹਨੇ ਦੇਵੀ ਦੇਵਤੇ ਸਾਜੇ ਆ, ਜਿਹਨੇ ਆ ਬਣਾਏ ਆ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀ ਬਾਣ, ਉਹਨੇ ਭੇਜਿਆ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ।
ਇਹ ਆਪਦੀ ਪੂਜਾ ਕਰਾਉਣ ਲੱਗ ਪਏ, ਅਕਾਲ ਪੁਰਖ ਦੀ ਪੂਜਾ ਨਹੀਂ ਕਰਾਈ। ਪਰ ਗੁਰੂ ਗੋਬਿੰਦ ਸਿੰਘ ਨੇ ਆਪਣੀ ਪੂਜਾ ਨਹੀਂ ਕਰਾਈ, ਅਕਾਲ ਪੁਰਖ ਦੀ ਪੂਜਾ ਕਰਾਈ।
ਕਿਆ ਬਾਤ ਹੈ,
ਤਾਈਓ ਮਹਾਰਾਜ ਜਾਂਦੀ ਵਾਰੀ ਕਹਿ ਗਏ ਨਾ, ਜੋ ਮੋਕੋ ਪਰਮੇਸ਼ਰ ਉਚਰਹਿ ਤੇ ਸਭ ਨਰਕ ਕੁੰਡ ਮੈਂ ਪਰਹਿ। ਜੇ ਮੈਨੂੰ ਗੁਰੂ ਗੋਬਿੰਦ ਸਿੰਘ ਨੂੰ ਕਿਸੇ ਨੇ ਖੁਦਾ ਵੀ ਰੱਬ ਵੀ ਸਮਝਿਆ ਨਾ, ਉਹ ਵੀ ਨਰਕਾਂ ਨੂੰ ਜਾਊ।
ਵਾਹ
ਗੁਰੂ ਗੋਬਿੰਦ ਸਿੰਘ ਰੱਬ ਨਹੀਂ, ਆਪਦੇ ਆਪ ਨੂੰ ਫਿਰ ਵੀ ਨੀਵਾਂ ਕਿਹਾ, ਅਕਾਲ ਪੁਰਖ ਦੀ ਨਾਲ ਜੋੜਿਆ, ਅਕਾਲ ਪੁਰਖ ਦੀ ਭਗਤੀ ਨਾਲ, ਅਕਾਲ ਪੁਰਖ ਦੇ ਸਰੂਪ ਦੇ ਨਾਲ।
ਜੀ,
ਜੇ ਗੁਰੂ ਗੋਬਿੰਦ ਸਿੰਘ ਅਕਾਲ ਪੁਰਖ ਦਾ ਪੁੱਤਰ ਤੇ ਅਸੀਂ ਪੋਤਰੇ ਨਾ ਹੋਏ, ਤੇ ਸਾਨੂੰ ਕਿਵੇਂ ਕੋਈ ਜਾਮਾ ਹੱਥ ਲਾ ਲੂਗਾ?
ਬਿਲਕੁਲ
ਅਸੀਂ ਜੁੱਤੀਆਂ ਤੋਂ ਬਰੇ ਪਰੇ।
ਸਹੀ ਗੱਲ ਹੈ। ਤੇ ਬਾਬਾ ਇੱਕ ਗੱਲ ਮੈਨੂੰ ਦੱਸੋ, ਜਦੋਂ ਹੁਣ ਹਜੂਰ ਸਾਹਿਬ ਬਾਰੇ ਇੱਕ ਗੱਲ ਕਹੀ ਜਾਂਦੀ ਹੈ ਕਿ ਮਹਾਰਾਜ ਨੇ ਕਿਹਾ ਸੀ ਕਿ ਭਾਈ ਸਾਡਾ ਸਥਾਨ ਨਹੀਂ ਬਣਾਉਣਾ, ਹੈ ਨਾ ਜੀ? ਤੇ ਉਹ ਪਰ ਸੋਚ ਕੇ ਦੇਖੋ ਮਹਾਰਾਜ ਆਪਣੇ ਆਪ ਨੂੰ ਇੱਕ ਕਿੰਨਾ ਉਹ ਕਰਦੇ ਹੋਣਗੇ, ਹੈ ਨਾ?
ਆ ਇਹ ਰਾਜੇ ਰਣਜੀਤ ਨੇ ਬਣਾਇਆ।
ਹਾਂਜੀ, ਪਰ ਮਹਾਰਾਜ ਤਾਂ ਨਾ ਦੇ ਗਏ ਸੀ ਨਾ।
ਮਹਾਰਾਜ ਰਾਜਾ ਰਣਜੀਤ ਜਦੋਂ ਗਿਆ ਤੇ ਉੱਥੇ ਬਣੀ ਸੀ ਛੰਨ ਜੀ ਸੀਗੀ।
ਹਾਂਜੀ।
ਉੱਥੇ ਦੇ ਲੋਕਾਂ ਨੂੰ ਪੁੱਛਿਆ ਕਿ ਇੱਥੇ ਮਹਾਰਾਜ ਆਏ ਦਸਵੇਂ ਪਾਤਸ਼ਾਹ, ਇੰਨਾ ਇੱਥੇ ਆਏ, ਇੱਥੋਂ ਤਖਤ ਸਾਹਿਬ ਵਾ ਤੇ ਤੁਸੀਂ ਇੱਥੇ ਨਿੱਕੀ ਜਿਹੀ ਛੰਨ ਆ। ਉਹ ਕਹਿੰਦੇ ਮਹਾਰਾਜ ਹੁਕਮ ਬੜਾ ਕਰੜਾ ਕਰ ਗਏ ਆ, ਜਿਹੜਾ ਸਾਡੀ ਛੰਨ, ਜਿਹੜਾ ਸਾਡਾ ਤਖਤ ਬਣਾਊਗਾ, ਜਿਹੜਾ ਸਾਡਾ ਤਖਤ ਨੂੰ ਪੱਕਿਆਂ ਕਰੂਗਾ, ਉਹਦੀ ਕੁੱਲ ਗਰਕ ਹੋਊਗੀ।
ਹੂੰ ਹੂੰ
ਫਿਰ ਰਾਜਾ ਰਣਜੀਤ ਧਰਮੀ ਰਾਜਾ ਸੀ, ਤਾਂਹੀਓ ਅੱਜ ਸਾਰੇ ਸੰਸਾਰ ਦੇ ਵਿੱਚ ਰਾਜੇ ਰਣਜੀਤ ਨੂੰ ਪਹਿਲੇ ਨੰਬਰ ਤੇ ਲਿਆਂਦਾ ਜਾਂਦਾ। ਰਾਜੇ ਰਣਜੀਤ ਨੂੰ ਜਿੱਥੇ ਨਾ ਆ ਜਾਏ ਸਾਰੇ ਰਾਜੇ ਫੇਲ ਹੋ ਜਾਂਦੇ ਆ।
ਹੂੰ
ਕਿਉਂ? ਰਾਜੇ ਰਣਜੀਤ ਨੇ ਕਿਹਾ ਮੇਰਾ ਪਰਿਵਾਰ ਮਰਦਾ ਮਰੇ, ਮੇਰੀ ਕੁੱਲ ਗਰਕ ਹੁੰਦੀ ਹੋਵੇ, ਪਰ ਗੁਰੂ ਗੋਬਿੰਦ ਸਿੰਘ ਦਾ ਤਖਤ ਬਣਨਾ ਚਾਹੀਦਾ। ਲਾਹੌਰ ਤੋਂ ਨਾਨਕ ਸ਼ਾਹੀ ਇੱਟਾਂ ਗਈਆਂ, ਪਰ ਉਹ ਕਹਿੰਦਾ ਸੀ ਨਹੀਂ, ਇੱਥੋਂ ਸੋਨੇ ਦੀ ਇੱਟ ਜਾਵੇ, ਸਾਰਾ ਤਖਤ ਸੋਨੇ ਨਾਲ ਬਣੇ। ਪਰ ਉਹ ਕਹਿੰਦਾ ਮਹਾਰਾਜ ਹੁਕਮ ਕਰ ਗਿਆ, ਨਾਨਕ ਸ਼ਾਹੀ ਇੱਟ ਲੈ ਕੇ ਗਿਆ ਲਾਹੌਰ ਤੋਂ ਤੇ ਜਾ ਕੇ ਤਖਤ ਸਾਹਿਬ ਬਣਿਆ।
ਹੂੰ
ਤਖਤ ਸਾਹਿਬ ਬਣਾਇਆ ਤੇ ਰਾਜੇ ਰਣਜੀਤ ਦੀ ਕੁੱਲ ਤਾਂ ਨਹੀਂ ਰਹੀ, ਪਰ ਉਹਦਾ ਨਾਂ ਤਾਂ ਸਦਾ ਲਈ ਰਹਿ ਗਿਆ ਨਾ ਕਿ ਰਾਜੇ ਰਣਜੀਤ ਨੇ ਬਣਾਇਆ ਵਾ।
ਹੂੰ
ਤੇ ਦਸਵੇਂ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਉਹਨੂੰ ਕਿਵੇਂ ਕੋਈ ਆਮ ਤਾਕਤ ਤੋਂ ਜਿਹੜਾ ਰਾਜਾ ਰਣਜੀਤ ਵੱਡੇ ਵੱਡੇ ਜਥੇਦਾਰਾਂ ਦੇ ਜਿਹਨੇ ਦਰਸ਼ਨ ਕੀਤੇ ਆ, ਉਹ ਜਥੇਦਾਰ ਜਿਹੜੇ ਨਿਧੜਕ ਸਨ, ਅਕਾਲੀ ਫੂਲਾ ਸਿੰਘ ਸਾਹਿਬ, ਬਾਬਾ ਨੈਣਾ ਸਿੰਘ ਸਾਹਿਬ, ਉਹਨਾਂ ਦੇ ਦਰਸ਼ਨ ਕੀਤੇ ਆ। ਸਰਦਾਰ ਚੜ੍ਹਤ ਸਿੰਘ ਦਾ ਪੋਤਰਾ ਵਾ, ਬਹੁਤ ਤਗੜੀ ਖੇਡ ਰਾਜੇ ਰਣਜੀਤ ਦੀ।
ਹੂੰ
ਤੇ ਅੱਜ ਸਾਰੇ ਰਾਜੇ ਭਾਵੇਂ ਦੁਨੀਆ ਦੇ ਸਾਰੇ, ਇਹ ਨਹੀਂ ਇਕੱਲੇ ਹਿੰਦੁਸਤਾਨ ਦੇ, ਦੁਨੀਆ ਦੇ ਸਾਰੇ ਰਾਜਿਆਂ ਵਿੱਚੋਂ ਸਰਮੌਰ ਰਾਜੇ ਰਣਜੀਤ ਸਿੰਘ ਨੂੰ ਕਿਹਾ ਗਿਆ,
ਹੂੰ ਹੂੰ ਕਿਆ ਬਾਤ ਹੈ।
ਜਿਹਨੇ ਆਪਦੀ ਜੁੱਤੀ ਦੇ ਨਾਲ ਰਾਜ ਕੀਤਾ ਸਾਰੇ ਸੰਸਾਰ ਤੇ।
ਉਹ ਰਾਜ ਸੀਗਾ ਅਸਲੀ ਰਾਜ ਤਾਂ, ਜਿਹੜਾ ਹੁਣ ਵਾਲੇ ਕਹਿੰਦੇ ਵੀ ਸਾਡਾ ਰਾਜ ਹੈ, ਇਹ ਖੁਸ਼ਹਾਲ ਰਾਜ ਹੈ। ਖੁਸ਼ਹਾਲ ਰਾਜ ਦੇਖਣਾ ਤਾਂ ਕਿਸੇ ਨੇ ਅੱਜ ਤੱਕ ਕੋਈ ਪੜ੍ਹਾਈਆਂ ਪੜ੍ਹਾਈਆਂ ਜਾਂਦੀਆਂ ਨੇ ਬਾਹਰ, ਲੋਕ ਦੱਸਦੇ ਆ ਕਿ ਯਾਰ ਰਾਜ ਹੋਵੇ ਤਾਂ ਇਹੋ ਜਿਹਾ, ਉਹਦੇ ਵਰਗਾ ਕਿਹਨੇ ਕਰਨਾ। ਤੇ ਇੱਕ ਚੀਜ਼ ਮੈਂ ਹੋਰ ਸੋਚਦਾ ਸੀ, ਜਿਵੇਂ ਅਨੰਦਪੁਰ ਸਾਹਿਬ ਆ, ਅਨੰਦਪੁਰ ਸਾਹਿਬ ਦੇ ਵਿੱਚ ਜਦੋਂ ਸੰਗਤਾਂ ਨੇ ਹੁਣ ਇਹ ਜਿਹੜੀਆਂ ਆਉਂਦੀਆਂ ਨੇ ਜਾਂਦੀਆਂ ਨੇ, ਕਿ ਦੂਰੋਂ ਪਾਰੋਂ ਆਉਂਦੀਆਂ ਨੇ, ਜਦ ਕਦੇ ਵੀ ਅਨੰਦਪੁਰ ਸਾਹਿਬ ਆਉਂਦੇ ਆ ਤਾਂ ਬਹੁਤੇ ਜਿਹੜੀ ਸੰਗਤ ਆ ਉਹਨਾਂ ਨੂੰ ਅੱਧੇ ਸਥਾਨਾਂ ਦਾ ਹੀ ਨਹੀਂ ਪਤਾ ਵੀ ਇੱਥੇ ਕਿੰਨੇ ਵਰਤਾਰੇ ਹੋਏ ਆ।
ਉਹੀ ਤਾਂ ਗੱਲ ਨਾ, ਇੱਕ ਬਜ਼ੁਰਗ ਨੂੰ ਅਸੀਂ ਕਥਾ ਕਰਨ ਗਏ ਤੇ ਅਸੀਂ ਕਿਹਾ ਬਾਪੂ ਤੈਨੂੰ ਪਤਾ ਵਾ ਕਿਲ੍ਹਾ ਤਾਰਾਗੜ੍ਹ ਕਿੱਥੇ ਆ?
ਹਾਂਜੀ।
ਉਹ ਕਹਿੰਦਾ ਉਹਦਾ ਤਾਂ ਨਹੀਂ ਪਤਾ। ਮੈਂ ਕਿਹਾ ਬੱਲੇ।
<laughs>
ਕਹਿੰਦਾ ਵੇਖ ਕੇ ਆਵਾਂਗੇ ਹੁਣ, ਥੋੜੇ ਸਮੇਂ ਨੂੰ ਅਨੰਦਪੁਰ ਜਾਵਾਂਗੇ।
ਹਾਂ।
ਮੈਂ ਕਿਹਾ ਥੋੜੇ ਸਮੇਂ ਨੂੰ ਤੂੰ ਪੱਕਾ ਚਲਿਆ ਜਾਣਾ ਤੇ ਤੂੰ ਅਨੰਦਪੁਰ ਕਿੱਦਾਂ ਚੱਲ ਜਾਣਾ?
ਹੈਂ, ਇੱਦਾਂ ਵਜਨ ਵਾ ਕਿ ਸਾਰੀ ਉਮਰ ਲੰਘਾ ਲੈਂਦੇ ਆ।
ਹਾਂ।
ਤੇ ਸਾਡੇ ਗੁਰਸਥਾਨਾਂ ਦੇ ਪਹਿਲੇ ਸਿੱਖ ਯਾਤਰਾ ਕਰਦੇ ਸੀ, ਕਰਾਉਂਦੇ ਸੀ, ਹੁਣ ਗੱਲ ਉਹ ਰਹੀ ਜੀ ਨਹੀਂ ਗੀ। ਜਦੋਂ ਦੇ ਆਪਦਾ ਗੁਰੂ ਘਰਾਂ ਤੋਂ ਟੁੱਟੇ ਆ ਤੇ ਉਦੋਂ ਦਾ ਆਪਣਾ ਰਾਜ ਵੀ ਕਾਹਦਾ ਰਿਹਾ।
ਕਿਸੇ ਨੂੰ ਇਹੀ ਨਹੀਂ ਪਤਾ ਵੀ ਇੱਥੇ ਲਾਹੌਰ ਵੀ ਹੈਗਾ ਸਾਡੇ। ਇੱਕ ਲਾਹੌਰ ਉਧਰ ਹੈਗਾ ਮੰਨਦੇ ਆ, ਪਰ ਇੱਕ ਲਾਹੌਰ ਸਾਡੇ ਵੀ ਹੈਗਾ ਇੱਥੇ।
ਵਾਹ, ਗੁਰੂ ਕੇ ਲਾਹੌਰ, ਗੁਰੂ ਕੇ ਸਿੱਖਾਂ ਦੇ ਦੋ ਨਾਨਕੇ ਪਿੰਡ ਵਾ, ਇੱਕ ਗੁਰੂ ਕੇ ਲਾਹੌਰ ਤੇ ਇੱਕ ਮਾਤਾ ਸਾਹਿਬ ਦੇਵਾਂ ਦਾ ਪਿੰਡ ਆ ਰੋਹਤਾਸ ਪਾਕਿਸਤਾਨ 'ਚ, ਉਹ ਵੀ ਖਾਲਸੇ ਦਾ ਨਾਨਕਾ ਪਿੰਡ ਵਾ, ਕਿਉਂਕਿ ਮਾਤਾ ਜੀ ਦਾ ਜਨਮ ਉੱਥੇ ਹੋਇਆ ਵਾ।
ਮਹਾਰਾਜ ਕਹਿੰਦੇ ਅਸੀਂ ਇੱਥੇ ਲਾਹੌਰ ਵਸਾਵਾਂਗੇ। ਲਹਿੰਦੇ ਪੰਜਾਬ ਚ। ਹਾਂਜੀ, ਕਿਆ ਬਾਤ ਹੈ। ਹੂੰ
ਮਹਾਰਾਜ ਨੇ ਹੁਕਮ ਕੀਤਾ ਵਾ, ਪਹਿਲੇ ਪੰਜ ਪਿਆਰੇ ਕਹਿੰਦੇ ਹੁੰਦੇ ਸੀ ਖਾਲਸੇ ਦੇ ਦੋ ਨਾਨਕੇ ਪਿੰਡ ਆ ਖਾਲਸਾ ਜੀ, ਇੱਕ ਗੁਰੂ ਕੇ ਲਾਹੌਰ ਤੇ ਇੱਕ ਰੋਹਤਾਸ।
ਹੂੰ
ਪਹਿਲਾਂ ਪੰਜ ਪਿਆਰੇ ਇਹ ਵੀ ਕਹਿੰਦੇ ਹੁੰਦੇ ਸੀ 1947 ਤੋਂ ਪਹਿਲਾਂ ਕਿ ਜਿਹਨੇ ਅੰਮ੍ਰਿਤ ਛਕਣਾ ਉਹ ਪੂਰਨ ਗੁਰਸਿੱਖ ਤੋਂ ਛਕੇ। ਹੁਣ ਤਾਂ ਉਹ ਨਚਾਰ ਜਾਂ ਦਿੱਲੀ ਆ ਵੇਖਣ ਦਾ ਵੀਡੀਓ ਇੱਕ ਦਿਨ ਆਉਂਦਾ ਹੀ ਸੀ, ਆ ਗੋਂਦਲੀਏ ਵਿਖਾਉਂਦਿਆ ਸੀ ਕਿ ਉਹ ਨੱਚਣ ਜੇ ਵਾਲਾ, ਉਹਨੇ ਗਾਤਰਾ ਪਾਇਆ ਵਾ, ਅੱਜ ਹੀ ਦਿਨੇ ਅੱਜ ਹੀ ਵਿਖਾਉਂਦਿਆ ਉਹਨੇ ਗਾਤਰਾ ਪਾਇਆ ਵਾ ਤੇ ਨੱਚਣ ਦਿਆ, ਤੇ ਇੱਕ ਦਿਨ ਪੰਜਾਂ ਪਿਆਰਿਆਂ 'ਚ ਖਲੋਤਾ ਕਿਰਪਾਨ ਫੜ ਕੇ ਇਹੋ ਜਿਹੇ ਨੂੰ ਡਾਂਗ ਨਹੀਂ ਫੇਰੀ ਜਾਂਦੀ। ਉਹ ਦਿੱਲੀ ਦਾ ਕੁੜਾ ਨਾਲੇ ਨੱਚਦਾ ਵਾ ਤੇ ਨਾਲੇ ਉੱਥੇ ਪੰਜਾ ਪਿਆਰਾ ਬਣਿਆ।
ਅੱਛਾ ਜੀ। ਹਾਂ, ਨਾਲੇ ਪੰਜ ਪਿਆਰਿਆਂ ਚ ਉਹ ਜਿਹਨਾਂ ਨੂੰ ਨੇ ਅੰਮ੍ਰਿਤ ਛਕਾਉਣਾ, ਕਿਆ ਉਹਨਾਂ ਪਰ ਅਸਰ ਹੋਣਾ ਹੈ।
ਵਾਹ,
ਇਹ ਰੂਹਾਂ ਜਿਹੜੀਆਂ ਪਹਿਲੀਆਂ ਸੀਗੀਆਂ। ਹੁਣ ਇੱਥੇ ਦੀ ਅਗਰ ਗੱਲ ਕਰੀਏ ਸ਼ਹੀਦੀ ਬਾਗ ਦੀ, ਤਾਂ ਬਾਬਾ ਦੀਪ ਸਿੰਘ ਜੀ ਵੀ ਇੱਥੇ ਰਹੇ ਨੇ।
ਹਾਂ, ਰਗੜਾ ਲਾਉਂਦੇ ਰਹੇ ਬਾਬਾ ਜੀ।
ਅੱਛਾ ਜੀ।
ਇਹ ਬਾਗ ਵਾ ਸ਼ਹੀਦਾਂ ਦਾ ਬਾਗ, ਇੱਥੇ ਮਹਾਰਾਜ ਨੇ ਬਾਗ ਲਾਇਆ ਹੁੰਦਾ ਸੀਗਾ, ਤਾਂਹੀਓ ਤਾਂ ਸ਼ਹੀਦੀ ਬਾਗ ਕਹਿੰਦੇ ਇਹਨੂੰ। ਫੁੱਲ ਲੱਗੇ ਹੁੰਦੇ ਸੀ ਇੱਥੇ ਵਧੀਆ ਸੋਹਣੇ ਸੋਹਣੇ।
ਫਿਰ ਮਹਾਰਾਜ ਆਉਂਦੇ ਹੋਣੇ ਸ਼ਾਮ, ਸਵੇਰੇ ਸ਼ਾਮ ਸਾਹਿਬਜ਼ਾਦੇ ਵੀ ਇੱਥੇ।
ਹਾਂ, ਉਹ ਬੋਹੜ ਅਜੇ ਉਸੇ ਮਹਾਰਾਜ ਦੇ ਉਹਦੇ ਥੱਲੇ ਬੋਹੜ ਤੇ ਬਹਿੰਦੇ ਰਹੇ ਅਜੇ ਵੀ। ਕਈ ਵਾਰੀ ਸਿੰਘ ਜਿਹੜੇ ਇੱਥੇ ਰਹਿੰਦੇ ਉਹ ਦੱਸਦੇ ਆ ਕਿ ਇੱਥੇ ਆਪੇ ਨਗਾਰਾ ਵੱਜਣ ਲੱਗ ਪੈਂਦਾ ਵਾ, ਆਪੇ ਹੀ ਇੱਥੇ ਏਦਾਂ ਜਾਪਦਾ ਵਾ ਕਿ ਕੋਈ ਆਣ ਕੇ ਸੱਜ ਗਿਆ ਵਾ, ਜੋਤ ਨੂਰਾਨੀ।
ਹਾਂਜੀ।
ਪਰ ਕਿਹੜਾ ਝੱਲੇ ਗੁਰਾਂ ਦੀ ਝੱਲ ਆ, ਗੁਰੂ ਗੋਬਿੰਦ ਸਿੰਘ ਦੀ ਝੱਲ ਝੱਲਣੀ ਸੌਖੀ ਪਈ ਆ। ਉਹਦੇ ਜਿੰਨਾ ਜਪ ਤਪ ਹੋਵੇ ਨਾ, ਕਈ ਜਨਮ ਧਾਰ ਕੇ ਆਪਾਂ ਜਪ ਤਪ ਕਰੀਏ ਤੇ ਫਿਰ ਗੁਰੂ ਗੋਬਿੰਦ ਸਿੰਘ ਦੇ ਚਰਨ ਧੂੜ ਆਪਾਂ ਪ੍ਰਾਪਤ ਕਰ ਸਕਦੇ ਆ।
ਪਰ ਹੁਣ ਵਾਲੇ ਦਾ ਪਿੱਛੇ ਜਾ ਮੈਂ ਹੁਣ ਦੇਖਦਾ ਸੀ ਕਿ ਵੀਡੀਓ, ਇੱਕ ਦਿਨ ਬਾਬਾ ਕਹਿੰਦਾ ਕਿ ਮੈਨੂੰ ਤਾਂ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਹੋਏ ਐ।
ਉਹ ਐਵੇਂ ਬਾਬੇ ਇੱਕ ਸਾਨੂੰ ਕਹਿੰਦਾ ਮੇਰੇ 'ਚ ਬਾਬਾ ਦੀਪ ਸਿੰਘ ਦਾ, ਮੈਂ ਕਿਹਾ ਅਸੀਂ ਤੇਰਾ ਸਿਰ ਵੱਢ ਦਿੰਨੇ ਰੱਖ ਤਲੀ ਤੇ, ਜੇ ਤੇਰੇ 'ਚ ਬਾਬਾ ਦੀਪ
ਹਾਂ, ਫਿਰ
ਓਏ ਇਹ ਤਾਂ ਝੂਠ ਆ ਬਾਬਾ ਜੀ।
ਸਿੰਘ ਆਉਂਦਾ।
ਐਵੇਂ ਡਰਾਮੇ ਕਰਦੇ ਆ
ਐਵੇਂ ਝੂਠ ਮਾਰਦੇ ਪਖੰਡੀ ਸਾਧ। ਡਾਂਗ ਫਿਰਨ ਵਾਲੀ ਗੱਲ ਹੋਰ ਕੋਈ ਨਹੀਂ। 22 ਮੰਜੀਆਂ ਲੱਗੀਆਂ ਸੀ ਬਾਬੇ ਬਕਾਲੇ।
ਜੀ।
ਮੱਖਣ ਸ਼ਾਹ ਨੇ ਪੁੱਛਿਆ ਮਹਾਰਾਜ 22 ਮੰਜੀਆਂ ਸੀ ਬਾਹਰ, ਮਹਾਰਾਜ ਕਹਿੰਦੇ 22,000 ਲੱਗਣਗੀਆਂ, ਇਹ ਤਾਂ 22 ਆ।
ਇਹ ਉਹ 22,000 ਨੇ ਇਹ।
ਤੇ 22,000 ਚੋਂ ਇਹ ਸਾਰੇ ਘਰ ਘਰ ਚ ਸਾਧ ਬਣੇ ਆ।
ਉਹ ਜਿਹੜੇ ਇੱਕ ਸਿਰ ਜੇ ਹਿਲਾਉਂਦੇ, ਮੈਨੂੰ ਤਾਂ ਉਹਨਾਂ ਦਾ ਨਹੀਂ ਸਮਝ ਆਉਂਦਾ, ਸਿਰ ਹਿਲਾ ਹਿਲਾ ਕੇ ਉਹ ਉਹਨਾਂ ਦਾ ਧੋਣ ਨੂੰ ਵੀ ਮਰੋੜਾ ਨਹੀਂ ਆਉਂਦਾ ਹੈਗਾ, ਪਤਾ ਨਹੀਂ
ਇਹੋ ਜਿਹੇ ਗੋਂਦ ਵਾਲੀਏ ਨੂੰ ਛੱਡਿਆ ਹੋਇਆ ਨਾ
ਬਾਬਾ ਬਸ
ਹੈ।
ਤੇ।
ਤੋਰੀ ਫੁਲਕੇ ਦਾ ਹੀ ਹੈ ਕਿ ਪੈਸੇ ਦਾ ਹੀ ਆ।
ਹੈ ਬਾਬਾ, ਮੈਂ ਕਈ ਵਾਰ ਸੋਚਦਾ, ਮੈਂ ਕਿਹਾ ਯਾਰ ਇਹਦਾ ਮਤਲਬ ਜ਼ਿਆਦਾ ਜਿੰਮ ਜੁੰਮ ਜਾਂਦੇ ਆ, ਇਹਨਾਂ ਦੇ ਧੋਣ ਨੂੰ ਵੀ ਮਰੋੜਾ ਨਹੀਂ ਆਉਂਦਾ ਹੈਗਾ। ਉਹ ਕਿੰਨਾ ਜ਼ੋਰ ਲਾ ਲਾ ਕੇ, ਉਹੋ ਜਿਹੇ ਸਾਡੇ ਪੱਗਾਂ ਬੰਨ੍ਹ ਕੇ ਬੈਠੇ ਹੁੰਦੇ ਉੱਥੇ,
ਉਹ ਪੈਸੇ ਬਦਲੇ ਲੋਕੀ ਹੈਗੇ।
ਸਾਡੇ ਪੱਗਾਂ ਬੰਨ੍ਹ ਕੇ ਬੈਠੇ ਹੁੰਦੇ ਉੱਥੇ।
ਉਹ ਬੈਠੇ ਬਸ ਦੇਖਦੇ ਹੁੰਦੇ ਆ ਵੀ।
ਉਹ ਕਰਨ ਦਿਓ ਪਹਿਰਾ ਜਿਹੜਾ ਆਪਦਾ ਕਰਨ ਦਿਆ ਵਾ। ਭਾਈ ਮਰਦਾਨੇ ਨੂੰ ਮਹਾਰਾਜ ਨੇ ਕਿਹਾ ਸੀਗਾ ਸਮੁੰਦਰ 'ਚ ਜਦੋਂ ਤੁਰੀ ਜਾਣ ਨਾ, ਮਹਾਰਾਜ ਸਮੁੰਦਰ ਦੇ ਉੱਤੇ ਤੁਰਦੇ ਹੁੰਦੇ ਸੀ ਗੁਰੂ ਨਾਨਕ ਸਾਹਿਬ, ਤੇ ਜਦੋਂ ਜਾਂਦਾ ਤੇ ਕਹਿੰਦੇ ਤੁਸੀਂ ਵਾਹਿਗੁਰੂ ਵਾਹਿਗੁਰੂ ਕਹਿਣਾ ਵਾ।
ਹਾਂਜੀ।
ਗੁਰੂ ਨਾਨਕ ਸਾਹਿਬ ਆਪ ਅੱਗੇ ਲੱਗ ਕੇ ਸੋਹੰਗ ਸੋਹੰਗ ਕਹਿਣ ਲੱਗ ਪਏ। ਭਾਈ ਮਰਦਾਨਾ ਵੀ ਕਹਿੰਦਾ ਬਾਬਾ ਆਪ ਚੰਗਾ ਨਾਮ ਜਪਦਾ, ਸਾਨੂੰ ਕਹਿੰਦਾ ਵਾਹਿਗੁਰੂ ਜਪੋ। ਤੇ ਭਾਈ ਮਰਦਾਨਾ ਵੀ ਸੋਹੰਗ ਕਹਿਣ ਲੱਗ ਪਿਆ, ਤਾਂ ਸਮੁੰਦਰ 'ਚ ਡੁੱਬ ਗਿਆ। ਫਿਰ ਮਹਾਰਾਜ ਜਦੋਂ ਡੁੱਬਣ ਲੱਗਾ ਤੇ ਭਾਈ ਬਾਲੇ ਨੇ ਸੱਦਿਆ, ਮਾਰੇ ਮਰਦਾਨਾ ਮਰ ਚੱਲਿਆ ਜੀ।
ਅੱਛਾ। ਹਾਂ
ਮਹਾਰਾਜ ਭੱਜੇ ਆਏ, ਆਣ ਕੇ ਕੱਢਿਆ ਬਾਹਰ। ਕਹਿੰਦੇ ਮਰਦਾਨਿਆ ਤੈਨੂੰ ਅਸੀਂ ਕਿਹਾ ਸੀ ਵਾਹਿਗੁਰੂ ਵਾਹਿਗੁਰੂ ਕਹਿਣਾ, ਤੂੰ ਕੀ ਕਹਿਣਾ? ਹਾਂ। ਕਹਿੰਦਾ ਮਹਾਰਾਜ ਮੇਰੇ ਮਨ 'ਚ ਸ਼ੰਕਾ ਆ ਗਈ, ਮੇਰੇ ਮਨ 'ਚ ਸ਼ੰਕਾ ਆਈ ਕਿ ਬਾਬਾ ਜੀ ਆਪ ਸੋਹੰਗ ਕਹਿੰਦੇ ਆ।
ਹਾਂ।
ਕਹਿੰਦੇ ਮਰਦਾਨਿਆ ਰੱਬ ਦਾ ਕੋਈ ਨਾਂ ਨਹੀਂ ਮਾੜਾ, ਸੋਹੰਗ ਵੀ ਰੱਬ ਦਾ ਨਾਮ ਆ, ਵਾਹਿਗੁਰੂ ਵੀ ਰੱਬ ਦਾ ਨਾਮ ਆ, ਰਾਮ ਵੀ ਰੱਬ ਦਾ ਨਾਮ ਆ, ਕ੍ਰਿਸ਼ਨ ਵੀ ਰੱਬ ਦਾ ਨਾਮ ਆ, ਰਾਧਾ ਵੀ ਰੱਬ ਦਾ ਨਾਮ ਆ। ਕੋਈ ਜਿੰਨਾ ਮਰਜ਼ੀ ਨਾਮ ਜਪੇ ਫਲ ਮਿਲੂਗਾ, ਪਰ ਕਲਯੁੱਗ ਦੇ ਵਿੱਚ ਵਾਹਿਗੁਰੂ ਜਿਹੜਾ ਜਪੂ ਤਰੂ ਉਹ ਹੀ।
ਹਾਂਜੀ। ਹੂੰ
ਸਮੇਂ ਦੇ ਯੁੱਗ ਦੇ ਨਾਲ ਬਣੇ ਆ, ਯੁੱਗ ਦੇ ਨਾਲ ਬਦਲਦੇ ਰਹੇ ਪਰਮੇਸ਼ਰ ਦੇ ਨਾਮ ਹੀ।
ਹੂੰ।
ਜਿੱਦਾਂ ਦੁਆਪਰ ਦੇ ਵਿੱਚ ਦੁਆਪਰ ਕ੍ਰਿਸ਼ਨ ਮੁਰਾਰ, ਕ੍ਰਿਸ਼ਨ ਰਾਧਾ ਰਾਧਾ ਹੁੰਦੀ ਰਹੀ।
ਜੀ।
ਫਿਰ ਤ੍ਰੇਤੇ ਵਿੱਚ ਸ਼੍ਰੀ ਰਾਮ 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 ਹੁੰਦੀ ਰਹੀ। ਫਿਰ ਸਤਯੁਗ ਦੇ ਵਿੱਚ ਹਰੇ ਹਰ ਇੱਦਾਂ ਹੁੰਦੀ ਰਹੀ ਕਿ ਉਹ ਬੋਲਦੇ ਹੁੰਦੇ ਹਿੰਦੂ ਧਰਮ ਦੇ ਕਈ ਲੋਕ, ਮੇਰੇ ਮੂੰਹ ਗਾੜੀ ਫਿਰਦਾ। ਤੇ ਕਲਯੁਗ ਦੇ ਵਿੱਚ ਵਾਹਿਗੁਰੂ ਦਾ ਵਾਹਿਗੁਰੂ ਜਿਹੜਾ ਜਪੂ ਤਰੂ ਉਹ।
ਹਾਂਜੀ। ਤੇ ਇੱਕ ਚੀਜ਼ ਮੈਨੂੰ ਦੱਸੋ, ਤੁਸੀਂ ਵੀ ਦਲ ਪੰਥ ਦੇ ਵਿੱਚ ਹੀ ਪੜਾਅ ਕਰਦੇ ਹੋ ਜਦੋਂ ਆਉਂਦੇ ਹੋ, ਤੁਸੀਂ ਕਮਰਾ ਕੁਮਰਾ ਨਹੀਂ ਲੈਂਦੇ?
ਅਸੀਂ ਕਮਰਾ ਕਰਨਾ, ਕਮਰਾ ਹੈ ਆਪਣੇ ਕੋਲੇ।
ਅੱਛਾ, ਨਹੀਂ ਮੈਂ ਉਹੀ ਦੇਖਿਆ ਵੀ ਤੁਸੀਂ ਆਏ, ਤੁਸੀਂ ਗੱਡੀ 'ਚ ਉਤਰੇ ਤੇ ਸਿੱਧੇ ਕਹਿੰਦੇ ਵੀ ਚੱਲ ਆਪਾਂ ਬਈ ਇੱਥੇ ਜਾਣਾ ਹੈ।
ਨਹੀਂ ਇੱਥੇ ਗੋਂਦ ਵਾਲੀਏ ਪ੍ਰੇਮ ਆ ਗੋਂਦ, ਜਿਹਨੇ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਹਾਂਜੀ।
ਗਿਆਨੀ ਬਣੋ, ਸੰਗਤ ਦੇ ਵਿੱਚ ਬਹਿ ਕੇ ਜਦੋਂ ਕਥਾ ਕਰਨੀ ਉਦੋਂ ਗਿਆਨ ਦੱਸੋ ਆਪਦਾ।
ਹੂੰ
ਜਦੋਂ ਇਹਨਾਂ ਚ ਆਉਣਾ ਉਦੋਂ ਨੀਵੇਂ ਹੋ ਜਾਓ ਕਿ ਮਹਾਰਾਜ ਖਾਲਸਾ ਜੀ ਤੁਹਾਡੇ ਚਰਨਾਂ ਚੋਂ ਗਿਆਨ ਲਈਦਾ ਵਾ ਤੇ ਤੁਸੀਂ ਸਾਨੂੰ ਗਿਆਨ ਦਿੰਦੇ ਜੇ, ਨਹੀਂ ਤੇ ਅਸੀਂ ਕਾਹਦੇ ਜੋਗੇ ਆ, ਅਸੀਂ ਤਾਂ ਨੀਚ ਵਾਂ, ਕੂਕਰ ਵਾਂ ਮਹਾਰਾਜ ਦੇ ਘਰ ਦੇ, ਹਮ ਕੂਕਰ ਤੇਰੇ ਦਰਬਾਰ।
ਹੂੰ।
ਇਹ ਰਾਜੇ ਆ ਜਿਹੜੇ ਘੋੜਿਆਂ ਦੀ ਸੇਵਾ ਕਰਦੇ ਆ, ਇਹਨਾਂ ਦੇ ਚਰਨਾਂ ਵਿੱਚੋਂ ਇਹਨਾਂ ਦੀ ਚਰਨ ਧੂੜ ਲੈ ਕੇ ਗਿਆਨ ਲੈਣ ਆਈਦਾ ਵਾ।
ਕਿਆ ਬਾਤ ਹੈ,
ਤੇ ਇਹਨਾਂ 'ਚ ਵੀ ਆਣ ਕੇ ਜੇ ਆਪਾਂ ਕਮਰਿਆਂ 'ਚ ਸੋਈਏ ਤੇ ਫਿਰ ਤਾਂ 84 ਦੇ ਗੇੜੇ 'ਚ ਹੀ ਆਉਣਾ ਵਾ। ਜੇ ਇਹਨਾਂ ਗਾੜੀ ਹੰਕਾਰ ਕਰਨਾ, ਇਹਨਾਂ ਦੇ ਜਿੰਨੇ ਤੋਂ ਮਿਲਿਆ ਹੋਵੇ ਉਹਦੇ ਗਾੜੀ ਹੰਕਾਰ ਕਾਹਦਾ, ਇਹਨਾਂ 'ਚੋਂ ਮਿਲਿਆ ਤੇ ਹੰਕਾਰ ਕਾਹਦਾ ਕਰਨਾ।
ਸਹੀ ਗੱਲ ਹੈ ਜੀ। ਹਾਂ,
ਇਹਨਾਂ ਤੋਂ ਬਗੈਰ ਹੈ ਹੀ ਕੱਖ ਨਹੀਂ ਸਾਡੇ ਕੋਲ। ਵੱਡੀ ਤਾਕਤ ਹੀ ਇਹ ਆ, ਜਿੰਨਾ ਚਿਰ ਇਹ ਪਿੱਛੇ ਆ ਓਨਾ ਚਿਰ ਪਿੱਠ ਨਾ ਲੱਗੂ, ਜਿੱਧਰ ਇਹਨਾਂ ਨੂੰ ਛੱਡ ਦਿਆਂਗੇ ਉਹਨਾਂ ਕੱਖਾਂ ਤੋਂ ਵੀ ਹੌਲੇ ਹੋ ਜਾਣਗੇ।
ਕਿਆ ਬਾਤ ਹੈ। ਤੇ ਇੱਕ ਚੀਜ਼ ਦੱਸੋ ਮੈਨੂੰ, ਦਲ ਪੰਥ ਹੈ ਨਾ ਤਰਨਾ ਦਲ, ਤੇ ਜਿਹੜੇ ਦਲ ਪੰਥ ਨੇ ਬਾਬਾ ਬਿਧੀ ਚੰਦ ਜੀ ਦਾ ਹੋ ਗਿਆ ਜਾਂ ਹੋਰ ਦਲ ਪੰਥ ਨੇ, ਇਹ ਸਾਰੇ ਜਦੋਂ ਪੜਾਅ ਕਰਦੇ ਆ ਉਸ ਜਗ੍ਹਾ ਦੇ ਉੱਤੇ ਜਿਹੜਾ ਹੈ ਇਹ ਮਤਲਬ ਕਿ ਇਹਨਾਂ ਦਾ ਸਾਰਾ ਰੂਟੀਨ ਆਹੀ ਰਹਿੰਦੀ ਆ।
ਰੂਟੀਨ ਇਹੀ ਆ ਤੇ ਬਾਬਾ ਜੀ ਰੋਜ਼ ਨਾਮ ਜਪਿਆ ਜਾਂਦਾ ਅੰਮ੍ਰਿਤ ਵੇਲੇ, ਭਗਤੀ ਹੁੰਦੀ 12 ਵਜੇ।
ਤੇ ਨਿਤਨੇਮ ਕਿੰਨੇ ਵਜੇ ਸ਼ੁਰੂ ਹੁੰਦਾ ਹੈ?
ਦਲਾਂ ਪੰਥਾਂ ਵਿੱਚ ਜਿੰਨੇ ਵੀ ਪੜਾਅ ਆ ਨਾ, ਹਰੇਕ ਪੜਾਅ ਦੇ ਉੱਤੇ 1 ਵਜੇ ਨਿਤਨੇਮ ਸ਼ੁਰੂ ਹੋਣਾ ਰਾਤ ਨੂੰ, ਰਗੜਾ ਵੀ ਨਾਲ ਪੈਣਾ।
ਵਾਹ। ਅੱਛਾ ਜੀ, ਰਗੜਾ ਵੀ ਨਾਲ ਪੈਣਾ।
1 ਵਜੇ ਤੋਂ ਲੈ ਕੇ 3 ਵਜੇ ਤੱਕ ਸ਼ਹੀਦਾਂ ਦਾ ਪ੍ਰਤੱਖ ਪਹਿਰਾ ਰਹਿੰਦਾ ਵਾ।
ਅੱਛਾ ਜੀ।
ਹਾਂ, ਜਿਹਨੇ ਦਰਸ਼ਨ ਕਰਨੇ ਭਾਵਨਾ ਰੱਖੇ ਹੁੰਦੇ ਵੀ ਆ।
ਅੱਛਾ ਜੀ।
ਮਾਤਾ ਸਾਹਿਬ ਦੇਵਾਂ ਦੇ ਸਥਾਨ ਤੇ ਬਾਬਾ ਗੁਰਦੀਪ ਸਿੰਘ ਨਿਹੰਗ ਸਿੰਘ ਹੀ, ਉਹਨਾਂ ਨੂੰ ਦਰਸ਼ਨ ਹੋਏ ਸੀ ਸ਼ਹੀਦਾਂ ਦੇ।
ਅੱਛਾ ਜੀ।
ਫਿਰ ਉਹ ਐਸੀ ਕਲਾ ਵਰਤੀ ਪਰਮੇਸ਼ਰ ਦੀ ਕਿ ਉਹ ਦੱਸ ਹੀ ਨਹੀਂ ਸਕਦੇ ਆਪਦੇ। ਕਹਿੰਦੇ ਗੂੰਗਾ ਮਠਿਆਈ ਬਾਰੇ ਦੱਸ ਸਕਦਾ ਕਿੰਨੀ ਕੁ ਮਿੱਠੀ ਆ, ਜਿਹੜਾ ਸ਼ਹੀਦਾਂ ਦਾ ਦਰਸ਼ਨ ਕਰ ਲਏ, ਸ਼ਹੀਦਾਂ ਦਾ ਦਰਸ਼ਨ ਹੀ ਇਹੋ ਜਿਹਾ ਦੱਸ ਹੀ ਨਹੀਂ ਸਕਦਾ ਹੈ ਹੁੰਦੇ ਕਿਹੋ ਜਿਹੇ ਆ ਸ਼ਹੀਦ ਸਿੰਘ।
ਅੱਛਾ ਜੀ।
ਹੁੰਦੇ ਆ ਸ਼ਹੀਦ ਸਿੰਘ ਪ੍ਰਤੱਖ ਵਾ। ਜੇ ਸ਼ਹੀਦ ਸਿੰਘ ਹੈ ਆ ਤੇ ਆਪਾਂ ਇੱਥੇ ਬੈਠੇ ਆ, ਉਹਨਾਂ ਦੇ ਵਾਰਸ ਵਾਂ ਅਸੀਂ, ਉਹ ਸਾਡੇ ਪਿਓ ਆ, ਅਸੀਂ ਉਹਨਾਂ ਦੇ ਪੁੱਤ ਵਾਂ।
ਸਹੀ ਗੱਲ ਹੈ। ਆ ਜਿਹੜੀਆਂ ਹੋਣ ਵਾਲੀਆਂ ਜੋ ਸ਼ੰਕੇ ਆ ਗਏ, ਜਿਹੜੀਆਂ ਨਵੀਆਂ ਪੜ੍ਹਾਈਆਂ ਪੜ੍ਹ ਕੇ ਵੀ ਜੇ ਸ਼ਹੀਦ ਸਿੰਘ ਹੁੰਦੇ ਆ ਤਾਂ ਭੂਤ ਪ੍ਰੇਤ ਵੀ ਹੁੰਦੇ ਆ, ਫਲਾਨੇ ਹੁੰਦੇ ਆ।
ਨਹੀਂ, ਭੂਤ ਹੁੰਦੇ ਆ, ਮਹਾਰਾਜ ਦੀ ਬਾਣੀ 'ਚ ਲਿਖਿਆ ਨਹੀਂ ਆ, ਜਿਹੜੇ ਘਰੇ ਰੱਬ ਦਾ ਨਾਮ ਨਹੀਂ ਉਹ ਜਿਉਂਦੇ ਹੀ ਭੂਤ ਆ।
ਭੂਤ ਵੀ ਹੁੰਦੇ ਆ।
ਮਹਾਰਾਜ ਨੇ ਤਾਂ ਲਿਖਿਆ ਜਿਹੜੇ ਘਰੇ ਰੱਬ ਦਾ ਨਾਮ ਨਹੀਂ ਹੈਗਾ ਤਾਂ ਜਿਉਂਦਿਆਂ ਭੂਤ ਆ, ਉਹ ਘਰ ਮੜੀਆਂ।
ਸਹੀ।
ਤੇ ਜਿੱਥੇ ਪਰਮੇਸ਼ਰ ਦਾ ਨਾਮ ਹੈ ਉਹ ਜਿਉਂਦੇ ਹੀ ਸੱਚਖੰਡ ਆ।
ਹਾਂ।
ਦੱਸ ਦਿਓ ਜਾਂ ਤਾਂ ਕਿਸੇ ਨੇ ਮਰ ਕੇ ਆਣ ਕੇ ਦੱਸਿਆ ਹੋਵੇ ਮੈਂ ਨਰਕਾਂ ਨੂੰ ਗਿਆ, ਸਵਰਗਾਂ ਨੂੰ ਗਿਆ। ਇੱਥੇ ਸਵਰਗ, ਇੱਥੇ ਨਰਕ।
ਹੂੰ।
ਹੁਕਮ ਹੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਹੁਕਮ ਇੱਥੇ ਹੀ ਚੱਲਦਾ ਸਾਰਾ। ਜਿਹੜਾ ਮੰਜੇ ਤੇ ਤੜਫ ਕੇ ਮਰੇ ਉਹਦੇ ਤੋਂ ਵੱਡਾ ਨਰਕ ਕੋਈ ਨਹੀਂ, ਜਿਹੜਾ ਸੁੱਤੇ ਸਿੱਧ ਚੱਲ ਜੇ ਉਹਦੇ ਤੋਂ ਵੱਡਾ ਸਵਰਗ ਕੋਈ ਨਹੀਂ।
ਵਾਹ, ਕਿਆ ਬਾਤ ਹੈ! ਆ ਕਿੱਡੀ ਵਾਹ, ਇੱਥੇ ਹੀ ਗੱਲ ਮੁਕਾਤੀ।
ਹਾਂ,
ਤੇ ਚੜ੍ਹਦੀ ਕਲਾ। ਤੇ ਬਾਕੀ ਧੰਨਵਾਦ। ਹੁਣ ਆਪਾਂ ਛਕੀਏ ਹੈ ਨਾ ਗੱਫਾ ਪਾਣੀ, ਤੇ ਧੰਨਵਾਦ ਕਰੀਏ ਫਤਿਹ ਹੁਣ।
ਆਹੋ ਤੇ ਫਤਿਹ ਕਰ ਦਈਏ।
ਤੇ ਧੰਨਵਾਦ ਤੁਹਾਡਾ, ਧੰਨਵਾਦ ਬਾਬਾ ਜੀ, ਬੜਾ ਆਨੰਦ ਆਇਆ। ਫੇਰ ਆਪਾਂ ਕਿਸੇ ਦਿਨ ਤੁਹਾਡੇ ਨਾਲ ਕਰਾਂਗੇ ਵਿਚਾਰ ਚਰਚਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ।